ਆੜਤੀਆਂ ਦੀ ਕਲਮੀ ਵਾਲੀ ਵੱਡੀ ਹੋ ਗਈ, ਕੀ ਕਰਿਆ ਜਾਵੇ, ਨਵੇੜਦੇ ਆ ਚੱਲ।
ਮੈਂ ਤੁਹਾਨੂੰ ਐਂ ਕਹਿੰਦੀ ਸੀ।
ਹਾਂ।
ਤੁਸੀਂ ਹੈਪੀ ਨਾਲ ਗੱਲ ਕੀਤੀ? ਤੁਸੀਂ ਮੁੜ ਕੇ ਕੋਈ ਮੈਨੂੰ ਦੱਸਿਆ ਹੀ ਨਹੀਂ ਵੀ ਕੀ ਬਣੀ ਜਾਂਦਾ ਬਾਪੂ ਦੇ ਕੇਸ ਦਾ।
ਬਣਨਾ ਕੀ ਹੈ, ਕੁਛ ਨਹੀਂ ਬਣ ਜੂਗਾ, ਕੋਈ ਨਹੀਂ, ਕਰ ਲੈਣਾ ਗੱਲ, ਕੋਈ ਨਹੀਂ। ਯਾਰ ਆਹ ਸਮਾਨ ਆਪਾਂ ਕਦੋਂ ਲੈ ਕੇ ਆਏ ਆ?
ਤੁਸੀਂ ਐਂ ਕਰ,
ਹੈ ਕੀ ਤਾਂ ਆ ਗਿਆ।
ਮੈਨੂੰ ਨਹੀਂ ਪਤਾ ਕਦੋਂ ਸਮਾਨ ਲੈ ਕੇ ਆਏ। ਤੁਹਾਨੂੰ ਗੱਲ ਮੈਂ ਕਹੀ ਜਾਂਦੀ, ਤੁਸੀਂ ਉਹ ਤਾਂ ਮੇਰੀ ਗੱਲ ਹੀ ਨਹੀਂ ਸੁਣ ਰਹੇ ਹੈਗੇ।
ਤੂੰ ਦੱਸ ਪਹਿਲਾਂ, ਦੱਸ। ਹਾਂ,
ਉਹੀ ਪੁੱਛੀ ਜਾਂਦੀ ਆ ਵੀ ਤੁਸੀਂ ਮੁੜ ਕੇ ਕਿਤੇ ਗਏ ਤਾਂ ਹੈ ਨਹੀਂ, ਘਰੇ ਬੈਠੇ ਕਰੀ ਜਾਂਦੇ ਹੋ, ਮੈਂ ਕਰ ਲਿਆ ਪਤਾ, ਮੈਂ ਕਹਿਤਾ।
ਮੇਰੀ ਗੱਲ ਸੁਣ ਲੈ ਪਹਿਲਾਂ, ਠੀਕ ਹੈ? ਤੇਰੇ ਸਾਹਮਣੇ ਦੋ ਵਾਰੀ ਹੈਪੀ ਨੂੰ ਬੁਲਾਇਆ ਨਾ, ਉਹ ਤਾਂ ਤੈਨੂੰ ਵੀ ਜਾਣਦਾ, ਮੈਨੂੰ ਵੀ ਜਾਣਦਾ, ਠੀਕ ਹੈ? ਉਹ ਹੁਣ ਪੈਰਵਾਈ ਕਰੀ ਤਾਂ ਜਾਂਦਾ। ਉਹ ਦੋ ਤਿੰਨ ਵਾਰੀ ਗਿਆ ਗਾ ਅੰਦਰ ਮੁਲਾਕਾਤ ਕਰਨ ਵਾਸਤੇ, ਜਦੋਂ ਉਹ ਆਉਂਦਾ ਹੀ ਨਹੀਂ ਤੇਰਾ ਪਿਓ ਸਾਹਮਣੇ, ਮੈਂ ਦੱਸ ਕੀ ਕਰਾਂ ਹੁਣ?
ਉਹ ਤਾਂ ਨਹੀਂ ਸਾਹਮਣੇ ਤੇ ਮੈਂ ਤਾਂ ਜ਼ਮਾਨਤ ਦੀ ਗੱਲ ਕਰਦੀ ਆ ਵੀ ਤੁਸੀਂ ਉਹ ਤਾਂ ਕਰਵਾ ਹੀ ਸਕਦੇ ਹੋ, ਹੈ ਕਿ ਤੁਹਾਡੀ ਪਹੁੰਚ ਨਹੀਂ ਹੈਗੀ?
ਓਏ
ਉਹ ਤੁਹਾਨੂੰ ਪਿੰਡ 'ਚ ਕੋਈ ਮਰਜ਼ੀ ਕਹਦੇ, ਮਿੰਟਾਂ 'ਚ ਤੁਰ ਪੈਂਦੇ ਹੋ, ਮਿੰਟਾਂ 'ਚ ਹਰ ਇੱਕ ਨੂੰ ਛੁਡਾ ਲਿਆਉਂਦੇ ਹੋ।
ਗੱਲ ਸੁਣ, ਕਿਸੇ ਤੇ ਰੇਪ ਕੇਸ ਤਾਂ ਨਹੀਂ ਨਾ ਪਿਆ? ਤੇਰਾ ਪਿਓ ਇਕਲੌਤਾ ਹੀ ਇਹ ਜਿਹਾ ਜਿਹਤੇ ਰੇਪ ਕੇਸ ਪਿਆ।
ਫਿਰ ਤੁਹਾਨੂੰ ਪਤਾ ਨਾ ਸਾਰਾ ਕੁਝ ਝੂਠ ਆ। ਫਿਰ ਜੇ ਮੇਰੇ ਗੱਲ ਸੁਣ, ਹਾਂ ਫਿਰ ਪੁਲਿਸ ਪੁਲਿਸ ਅੱਗੇ ਇਹ ਗੱਲ ਕੀਤੀ ਜਾ ਸਕਦੀ ਨਾ ਵੀ ਉਹ ਜਨਾਨੀ ਐਡੀ ਸੱਚੀ ਹੁੰਦੀ, ਸਾਹਮਣੇ ਕਿਉਂ ਨਹੀਂ ਆਈ ਮੁੜ ਕੇ?
ਉਹ ਮੈਨੂੰ ਪਤਾ, ਪੁਲਿਸ ਵਾਲਿਆਂ ਨੂੰ ਤਾਂ ਨਹੀਂ ਪਤਾ ਨਾ ਉਸ ਗੱਲ ਦਾ।
ਉਹ ਤਾਂ ਅੱਗੇ ਵੀ ਨਹੀਂ ਆਈ ਹੈਗੀ, ਉਹ ਤਾਂ ਸ਼ਰੇਆਮ ਹੀ ਪਤਾ ਲੱਗੀ ਜਾਂਦਾ ਵੀ ਝੂਠਾ ਕੇਸ ਪਾਇਆ ਹੋਇਆ।
ਫਿਰ ਮੈਂ ਕਰੂੰਗਾ ਇਹ ਗੱਲ ਜਾ ਕੇ ਉੱਥੇ।
ਹੋਰ ਕੌਣ ਕਰੂਗਾ? ਮੈਂ ਜਾ ਵੜਾਂ? ਮੈਨੂੰ ਜਾ ਵੜਨ ਤੋਂ ਫਿਰ।
ਤੂੰ ਕਿਉਂ ਕਮਾਲ ਕਰਦੀ ਆ ਯਾਰ, ਹੈ? ਤੂੰ ਜਾਏਂਗੀ ਹੁਣ ਥਾਣੇ ਕਚਹਿਰੀਆਂ 'ਚ, ਹੈਂ?
ਤੇ ਫਿਰ ਤੁਸੀਂ ਵੀ ਨਹੀਂ ਜਾਂਦੇ, ਫਿਰ ਮੈਂ ਆਪਦੇ ਪਿਓ ਨੂੰ ਛੁਡਾਉਣਾ ਨਹੀਂ ਹੈਗਾ ਹੁਣ?
ਜਦੋਂ ਮੈਂ ਤੈਨੂੰ ਕਹੀ ਜਾਂਦਾ ਵੀ ਮੈਂ ਬੰਦੇ ਛੱਡੇ ਹੋਏ ਆ, ਪਤਾ ਕਰੀ ਜਾਂਦੇ ਆ ਸਾਰਾ ਕੁਝ, ਠੀਕ ਹੈ? ਹੋ ਜਾਊਗਾ ਹੱਲ, ਕੋਈ ਗੱਲ ਨਹੀਂ।
ਪਤਾ ਨਹੀਂ ਕਿੰਨਾ 2 ਮਹੀਨੇ ਹੋ ਗਏ ਤੈਨੂੰ ਐਂ ਕਹਿੰਦੇ ਨੇ ਬੰਦੇ ਛੱਡੇ ਹੋਏ ਆ, ਕਿਆ ਹੋਇਆ, ਹਜੇ ਤੱਕ ਕੋਈ ਘਰੇ ਆ ਕੇ ਕਿਸੇ ਨੇ ਦੱਸਿਆ ਤਾਂ ਹੈ ਨਹੀਂ, ਨਾ ਤੁਸੀਂ ਕਦੇ ਮੇਰੇ ਕੋਲ ਗੱਲ ਕੀਤੀ ਹੈ। ਮੈਂ ਗੱਲ ਛੇੜ ਲਾਂ ਤੇ ਤੁਸੀਂ ਐਂ ਕਹਿ ਦੇਣਾ ਮੈਂ ਕੀਤੀ ਹੋਈ ਆ ਗੱਲ। ਆਪ ਤੁਸੀਂ ਕਦੇ ਕਿਹਾ ਵੀ ਹਾਂ ਉਹ ਬੰਦੇ ਦਾ ਭਾਈ ਫੋਨ ਆਇਆ, ਉਹ ਮੈਨੂੰ ਐਂ ਕਹਿੰਦਾ?
ਫਿਰ ਕੀ ਹੋ ਗਿਆ, ਜਿੱਥੇ 2-3 ਮਹੀਨੇ ਤੇਰੇ ਪਿਓ ਨੂੰ ਅੰਦਰ ਬੈਠਣ ਹੋ ਗਏ, ਉੱਥੇ 5-7 ਦਿਨ ਹੋਰ ਲੱਗ ਜਾਣਗੇ, ਪਰ ਇਹ ਨਾ ਠੰਡੇ ਮੱਤੇ ਵਾਲੇ ਕੰਮ ਹੁੰਦੇ ਆ, ਠੀਕ ਆ ਨਾ?
ਸਹੀ ਗੱਲ, ਤੁਹਾਨੂੰ ਕਿਹੜਾ ਫਰਕ ਪੈਂਦਾ, ਪਿਓ ਤਾਂ ਮੇਰਾ, ਤੁਹਾਡਾ ਕਿਹੜਾ ਕੁਛ ਲੱਗਦਾ?
ਉਹ ਯਾਰ ਗੱਲ ਉਹ ਨਹੀਂ ਹੈਗੀ, ਤੂੰ ਗੱਲ ਮੇਰੀ ਸਮਝ ਕਿਉਂ ਨਹੀਂ ਰਹੀ?
ਤੁਸੀਂ ਕਿਉਂ ਨਹੀਂ ਸਮਝ ਰਹੇ?
ਉਹ ਮੈਂ ਵੀ ਕੰਮ 'ਚ ਬਿਜੀ ਆ ਯਾਰ, ਤੇਰੇ ਸਾਹਮਣੇ ਤਾਂ ਹੈਗਾ ਹੈ।
ਕੀ ਕੰਮ ਆ ਤੁਹਾਨੂੰ? ਕੀ ਕੰਮ ਆ?
ਉਹ ਝੋਨਾ ਮੰਡੀ 'ਚ ਪਿਆ, ਹਜੇ ਤੱਕ ਝੋਨਾ ਨਹੀਂ ਵਿਕਿਆ ਤੇ ਤੂੰ ਕਹਿੰਦੀ ਕੀ ਕੰਮ ਆ? ਜੇ ਪੈਸੇ ਆਉਣਗੇ ਫੇਰ ਹੀ ਗਾਹਾਂ ਕਣਕ ਬੀਜਾਂਗੇ।
ਅੱਛਾ, ਹੋਰ ਬੰਦੇ ਨਹੀਂ ਹੈਗੇ ਤੁਹਾਡੇ ਕੋਲ ਦਿਹਾੜੀ, ਉਹ ਨਹੀਂ ਬੈਠ ਸਕਦੇ?
ਕਮਾਲ ਕਰਦੀ ਆ ਤੂੰ ਯਾਰ, ਪੈਸੇ ਦੇ ਲਈ ਵੀ ਦਿਹਾੜੀਆਂ ਨੂੰ ਹਿਸਾਬ ਦੇ ਦਾਂ ਮੈਂ, ਹੈ?
ਨਹੀਂ, ਇਹ ਕੰਮ ਜ਼ਰੂਰੀ ਨਹੀਂ ਹੈਗਾ ਮੇਰਾ।
ਉਹੀ ਹਿਸਾਬ ਕਿਤਾਬ ਮੈਂ ਦੇਖੀ ਜਾਂਦਾ ਸੀਗਾ ਹੁਣ। ਤੂੰ ਗੱਲ ਨਹੀਂ, ਮੇਰੀ ਗੱਲ ਸੁਣ ਲਾ, ਠੀਕ ਹੈ?
ਹੁਣ ਤੁਸੀਂ
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਉਹਨੂੰ, ਉੱਥੇ ਅੰਦਰ ਬੈਠਾ ਸੇਫ ਆ ਉਹ, ਕੋਈ ਗੱਲ ਨਹੀਂ। ਜਦੋਂ ਆ ਗੱਲਬਾਤ ਕਰਦਾ ਮੈਂ ਹੈਪੀ ਨਾਲ, ਠੀਕ ਹੈ? ਜੇ ਉਹ ਕਹਿੰਦਾ ਤਾਂ ਜਾ ਕੇ ਮੁਲਾਕਾਤ ਕਰ ਆਉਂਗਾ, ਲਾ ਦੂੰਗਾ ਮੁਲਾਕਾਤ।
ਮੇਰੇ ਸਾਹਮਣੇ ਹੈਪੀ ਨੂੰ ਫੋਨ ਲਾਓ ਤੇ ਸਪੀਕਰ ਤੇ ਫੋਨ ਕਰੋ।
ਤੂੰ ਕਮਾਲ ਕਰਦੀ ਆ ਜਮੀ, ਤੈਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ। ਮੈਂ ਤੈਨੂੰ ਕਹੀ ਜਾਂਦਾ ਵੀ ਮੇਰੀ ਚੱਲੀ ਜਾਂਦੀ ਹੈ ਛਾਣਬੀਣ, ਉੱਥੇ ਗੱਲਬਾਤ ਹੋਈ ਜਾਂਦੀ ਹੈ ਪੁਲਿਸ ਨਾਲ।
ਨਹੀਂ, ਤੁਹਾਡੀ ਕਾਹਦੀ ਛਾਣਬੀਨ ਚੱਲੀ ਜਾਂਦੀ? ਛਾਣਬੀਨ ਤੁਸੀਂ ਕਰੋਗੇ? ਬੈਠੇ ਤਾਂ ਘਰੇ ਹੋ।
ਉਹ ਯਾਰ ਘਰੇ ਬੈਠੇ ਬੈਠੇ 100 ਕੰਮ,
ਤੁਸੀਂ ਫੋਨ ਕਰੋ ਹੈਪੀ ਨੂੰ, ਕੋਈ ਗੱਲ ਨਹੀਂ, ਸਪੀਕਰ ਤੇ ਫੋਨ ਲਾਓ, ਮੈਂ ਗੱਲ ਕਰਦੀ ਹਾਂ ਹੈਪੀ ਨਾਲ, ਜਾਂ ਮੇਰੀ ਗੱਲ ਕਰਾਓ ਹੈਪੀ ਨਾਲ। ਤੁਸੀਂ ਨਹੀਂ ਕੁਛ ਕਰਦੇ, ਮੈਨੂੰ ਕੁਛ ਕਰਨਾ ਪਊਗਾ।
ਘਰੇ ਬੈਠੇ ਬੈਠੇ 100 ਕੰਮ ਹੋ ਜਾਂਦਾ, ਤੂੰ ਆਪੇ ਕਰ ਲਈ ਹੈਪੀ ਨਾਲ ਗੱਲ, ਠੀਕ ਹੈ ਨਾ? ਜੇ ਤੈਨੂੰ ਐ ਲੱਗਦਾ।
ਮੇਰੇ ਕੋਲ ਨੰਬਰ ਆ, ਮੇਰੇ ਕੋਲ ਨੰਬਰ ਹੈਗਾ ਹੈਪੀ ਦਾ?
ਤੇ ਫਿਰ ਮੈਂ ਤੈਨੂੰ ਕਹੀ ਜਾਂਦਾ ਵੀ ਸਾਰੀ ਗੱਲਬਾਤ ਕਰ ਲੂੰਗਾ, ਤੂੰ ਕਿਉਂ ਐਵੇਂ ਉੱਤੋਂ ਦੀ ਹੋਈ ਜਾਨੀ ਆ? ਗੱਲ ਕਿਉਂ ਨਹੀਂ ਸੁਣਦੀ ਮੇਰੀ?
ਮੈਂ ਤਾਂ ਕਿਸੇ ਹੋਰ ਨੂੰ ਕਹਿ ਦੇ, ਤੁਸੀਂ ਨਹੀਂ ਆਖੇ ਲੱਗਦੇ।
ਤੂੰ ਗੱਲ ਆਖੇ ਲੱਗਣ ਵਾਲੀ ਕਿਹੜੀ ਗੱਲ ਆ? ਠੀਕ ਹੈ, ਕਰਦਾ ਮੈਂ SHO ਨੂੰ ਫੋਨ ਕਰ ਦਾਂਗਾ, ਠੀਕ ਹੈ?
ਕਿੰਨਾ ਟਾਈਮ ਹੋ ਗਿਆ ਕਹਿੰਦੇ ਨੂੰ?
ਤੈਨੂੰ ਪਤਾ ਸਾਰਾ ਕੁਝ, ਜਿਵੇਂ ਹੁਣ ਆ ਡੀਸੀ ਬਦਲਿਆ ਇੱਕ ਛੇਤੀ ਆਹ ਹੁਣੀ, ਤੇ ਇੱਕ ਡੀਸੀ ਬਦਲ ਗਿਆ, ਇੱਕ SHO ਬਦਲ ਗਿਆ, ਆਹ ਦੋਨੇ ਬਦਲ ਗਏ। ਹੁਣ ਕਿਸੇ ਹਿਸਾਬ ਨਾਲ ਹੀ ਗੱਲ ਕਰਨੀ ਪਊ ਤੇ ਜਾ ਕੇ ਸਿਫਾਰਿਸ਼ ਲਾਉਣੀ ਪਊਗੀ।
ਤੁਹਾਡੇ ਤੋਂ ਨਹੀਂ ਕੁਛ ਹੁੰਦਾ ਮੈਨੂੰ, ਮੈਂ ਕਿਸੇ ਨੂੰ ਹੋਰ ਨੂੰ ਫੋਨ ਕਰਦੀ, ਕਿਸੇ ਵਕੀਲ ਨਾਲ ਮੈਂ ਆਪੇ ਗੱਲ ਕਰਦੀ ਆ।
ਉਹ ਤੂੰ ਕਿਉਂ ਐਵੇਂ ਕੇਸ ਨੂੰ ਨਾਲ ਉਲਝਾ ਦੀ, ਜਦੋਂ ਮੈਂ ਤੈਨੂੰ ਕਹੀ ਜਾਂਦਾ ਗਾ ਵੀ ਮੈਂ ਕਰ ਦੂੰ ਸਾਰਾ ਹੱਲ, ਤੇਰਾ ਪਿਓ ਬਾਹਰ ਆ ਜਾਊਗਾ, ਤੂੰ ਫਿਕਰ ਨਾ ਕਰ।
ਕੇਸ ਤਾਂ ਉਲਝਿਆ ਹੀ ਪਿਆ।
ਜਾਂ ਚਾਹ ਲਿਆ ਬਣਾ ਕੇ ਇੱਕ। ਐਵੇਂ ਪਤਾ ਨਹੀਂ ਜਦੋਂ ਮੈਂ ਕਹੀ ਜਾਂਦਾ ਵੀ ਉਹ ਤਾਂ ਰੇਪ ਕੇਸ ਪੈ ਗਿਆ, ਹੁਣ ਨਹੀਂ ਨਿਕਲਦਾ ਬਾਹਰ ਹੈ, ਉਜੜੀਆਂ ਖੱਡਾਂ 'ਚ ਹੱਥ ਮਾਰੀ ਜਾਂਦੇ ਆ ਬਿਨਾਂ ਗੱਲ ਤੋਂ। ਵਧੀਆ ਬੈਠਾ ਰਹਿਣ ਦੇ ਉੱਥੇ, ਜਾਨ ਸੌਖੀ ਹੈ।
ਹਾਏ ਰੱਬ, ਕਿੱਥੇ ਫਸਾ ਛੱਡਿਆ। ਮਾਲਕਨ ਤੋਂ ਨੌਕਰਾਣੀ ਬਣਾਤਾ। ਇੱਕ ਬੇੜਾ ਬੈਠੀ ਹਲੇ ਦਾ ਫੋਨ ਨਹੀਂ ਚੱਕਦਾ ਰਾਜਪਾਲ। ਇੱਕ ਵਾਰੀ ਫੋਨ ਚੱਕ ਲੈ, ਨਹੀਂ ਤਾਂ ਮੈਂ ਦੱਸਾਂਗੀ ਪਤਾ ਨਹੀਂ ਕਿੱਥੇ ਮਰਿਆ। ਇਹਦੇ ਨਾਲੋਂ ਚੰਗਾ ਤਾਂ ਨਾ ਮੈਂ ਆਉਂਦੀ ਹੀ ਨਾ ਇੱਥੇ। ਹਾਏ, ਹਜੇ ਉਧਰ ਵਾਲਾ ਗੋਹਾ ਵੀ ਕਰਨ ਵਾਲਾ ਪਿਆ, ਕੀ ਕਰਾਂ ਮੈਂ?
ਕੀ ਬੁੜਬੁੜ ਲਾਈ ਨੀ?
ਕੁਛ ਨਹੀਂ ਮੰਮੀ, ਉਹ ਤਾਂ ਮੈਂ ਐਂ ਕਹਿੰਦੀ ਸੀ ਵੀ ਉਧਰ ਵਾਲਾ ਵੀ ਗੋਹਾ ਚੱਕਣ ਵਾਲਾ ਪਿਆ।
ਮੇਰੀ ਗੱਲ ਸੁਣ ਲੈ, ਆ ਫੌੜਿਆਂ ਜਿਹੇ ਨਾਲ ਹੀ ਨਾ ਹੋ ਕਰੇ, ਇਹਨੂੰ ਹੱਥਾਂ ਨਾਲ ਚੱਕ ਕੇ ਨਾ ਗੋਹਾ ਬੱਠਲ ਚ ਪਾ ਲਾ।
ਮੰਮੀ, ਹੱਥਾਂ ਨਾਲ?
ਕਿਉਂ ਟੁੱਟੇ ਹੋਏ ਨੇ ਤੇਰੇ ਹੱਥ?
ਨਹੁੰ ਖਰਾਬ ਹੋ ਜਾਣੇ ਆ ਮੰਮੀ।
ਤੈਨੂੰ ਮੈਂ ਜਿਹੜੀ ਗੱਲ ਕਹਿਤੀ ਇੱਕ ਵਾਰੀ ਸਮਝ ਨਹੀਂ ਆਉਂਦੀ? ਹੋ ਜਾਣਗੇ ਤੇ ਮਹਾਰਾਣੀ ਦੇ ਨਹੁੰ ਖਰਾਬ। ਚੱਲ ਚੱਕ ਇਹਨੂੰ।
ਮੰਮੀ, ਕੀ ਗੱਲ, ਮੈਂ ਸੁੱਖਿਆ ਹੋਇਆ ਵੀ ਸਾਰਾ ਘਰ ਦਾ ਕੰਮ ਮੈਂ ਕਰਨਾ ਹੈ? ਮਨਿੰਦਰ, ਪ੍ਰੀਤ, ਉਹਨਾਂ ਨੂੰ ਵੀ ਕਹਿ ਦਿਆ ਕਰੋ।
ਤੈਨੂੰ ਮੈਂ ਜਿਹੜੀ ਗੱਲ ਕਹਿਤੀ ਸੁਣਦੀ ਨਹੀਂ ਹੈਗੀ ਹੈ? ਤੈਨੂੰ ਜ਼ਿਆਦਾ ਜ਼ਬਾਨ ਚਲਾਉਣੀ ਆਉਂਦੀ ਹੈ। ਚੱਲ ਚੱਕ ਇਹਨੂੰ।
ਮੰਮੀ, ਉਹਦੇ ਨਾਲ ਕਰ ਦਿੰਨੀ ਆ।
ਜ਼ਿਆਦੇ ਨਾ ਸੂਗ ਮੰਨਣ ਦੀ ਲੋੜ ਨਹੀਂ ਹੈਗੀ। ਪਾ ਚੱਕ ਇਹਨੂੰ। ਐ ਟੁੱਟੇ ਹੱਥਾਂ ਨਾਲ ਨਹੀਂ ਚੱਕਣਾ, ਬੰਦਿਆਂ ਵਾਂਗੂ ਚੱਕ। ਇਹ ਤੋਂ ਬਾਅਦ ਇਹ ਵੀ ਚੱਕਦੀ ਲੱਗੀ ਸਮਝ?
ਚੰਗਾ ਮੰਮੀ।
ਚੰਗਾ ਨਾਲੇ ਹੋਰ।
ਬੁੜੀ ਜੀ ਹੈ, ਤੂੰ ਤਾਂ ਮਰ ਹੀ ਜਾ ਇਹਦੇ ਨਾਲੋਂ ਚੰਗਾ ਤਾਂ। ਹਾਂ, ਸਮੈਲ ਕਿੰਨੀ ਜ਼ਿਆਦਾ ਆ ਰਹੀ ਹੈ। ਆਪ ਤਾਂ ਕੋਈ ਕੰਮ ਕਰਦੀ ਨਹੀਂ, ਰੋਬ ਮਾਰਨਾ ਆਂਦਾ ਇਹਨੂੰ। ਇੱਕ ਵਾਰੀ ਨਾ ਬਸ ਮੈਨੂੰ ਕੋਈ ਨਾ ਕੋਈ ਸਕੀਮ ਮਿਲ ਜੇ, ਰਾਜਪਾਲ ਫੋਨ ਚੱਕ ਲੈ। ਹਾਏ, ਆ ਕੀ ਝਾੜੂ ਲੈ ਕੇ ਆ ਗਈ?
ਆ ਲੈ, ਇਹ ਤੋਂ ਬਾਅਦ ਝਾੜੂ ਵੀ ਚੰਗੀ ਤਰ੍ਹਾਂ ਲਾਈ, ਚੰਗਾ?
ਹੋਰ ਕੋਈ ਕੰਮ ਰਹਿ ਗਿਆ ਹੋਵੇ ਮੰਮੀ, ਉਹ ਵੀ ਦੱਸ ਦਿਓ।
ਇਹ ਕੰਮ ਨਿਬੇੜ ਲੈ, ਬਾਕੀ ਫੇਰ ਦੱਸਦੀ ਆ।
ਠੀਕ ਹੈ ਮੰਮੀ, ਠੀਕ ਹੈ।
ਤੇ ਤਾਂ ਨਾ ਹੱਡ ਪੈਰ ਹੀ ਟੁੱਟੇ ਨੇ ਰੱਬ ਕਰਕੇ, ਜਿਹੜੀ ਆਪਣੀ ਨੂੰਹ ਨੂੰ ਤੰਗ ਕਰੀ ਜਾਂਦੀ ਹੈ। ਹਾਏ, ਕਿੰਨਾ ਕੰਮ ਕਰਨ ਵਾਲਾ ਪਿਆ ਹੈ। ਮਨਿੰਦਰ, ਇਹਨਾਂ ਤਾਂ ਨਾ ਕੋਈ ਗੱਲ ਨਹੀਂ, ਮੈਨੂੰ ਉਹ ਨਾ ਕੰਮਾਂ ਕਾਰਾਂ ਤੋਂ ਵਿਹਲ ਮਿਲ ਜੇ, ਇਹਨੂੰ ਜਾ ਕੇ ਮੈਂ ਦੱਸਦੀ ਆ ਕਿਵੇਂ ਕਿਸ ਤੋਂ ਕੰਮ ਕਰਵਾਈਦੇ ਨੇ। ਸਾਰੀ ਜਾਣੀਆਂ ਇੱਕੋ ਪਾਸੇ ਹੋ ਗਈਆਂ ਤੇ ਵਿੱਚ ਘਰ ਮੈਂ ਫਸੀ ਬੈਠੀ ਆ।
ਭਾਂਡਿਆਂ ਦਾ ਨਾ ਢੇਰ ਲੱਗਿਆ ਪਿਆ ਸੀਗਾ। ਕੀ ਹੋ ਗਿਆ, ਇੰਜ ਪੈ ਗਏ?
ਐਂ ਬਹਿ ਜਾ ਓਏ।
ਆਈ ਮੈਂ ਪੁੱਛੀ ਨੇ ਫੁੱਫੜ ਜੀ ਇਹਨਾਂ ਨੂੰ।
ਉਹ ਫੁੱਫੜਾ ਨਜ਼ਲਾ ਜਿਹਾ ਹੋਇਆ ਪਿਆ ਯਾਰ।
ਚੱਲ ਤੂੰ ਪੁੱਛ ਲੈ ਭਾਈ। ਅੱਛਾ ਠੀਕ ਹੈ।
ਮੈਂ ਕਿਹਾ ਇੱਥੇ ਧੁੱਪੇ ਜੇ ਪੈ ਗਏ, ਮਾੜਾ ਸਰੀਰ ਜਿਹਾ ਖੁੱਲ ਜੂ।
ਅੱਛਾ ਠੀਕ ਹੈ।
ਤੈਨੂੰ ਪਤਾ ਤੜਕੇ ਸੁਨੇਹਾ ਕੰਮ ਧੰਦੇ ਨੂੰ ਨਿਕਲ ਜਾਂਦੇ ਆ ਨਾ, ਹਵਾ ਹੁਵਾ ਵੱਜ ਜਾਂਦੀ ਆ।
ਆਹੋ ਆਹੋ, ਹਾਂ ਠੀਕ ਹੈ। ਹੋਰ
ਤਾਂ ਠੀਕ ਆ, ਕਿੱਧਰ ਜਾਇਆ?
ਮੈਂ ਤਾਂ ਜਿੱਧਰ ਜਾਣਾ ਸੀ ਜਾ ਆਇਆ, ਬਸ ਤੇ ਤਾਂ ਕੰਮ ਦੀ ਛਾਰੀ ਪੱਟੀ ਮੇਚ ਕਰਤੀ। ਮੈਂ ਤੈਨੂੰ ਤਾਂ ਹੀ ਇਹ ਕੇਸ 'ਚ ਮੂਹਰੇ ਨਹੀਂ ਹੋਣ ਦਿੰਦਾ ਵੀ ਨਾ ਤੂੰ ਮੇਰੇ ਮਗਰ ਕੰਮ ਕਰ, ਤੂੰ ਮੇਰੇ ਮਗਰ ਕੰਮ ਕਰ।
ਹੁਣ ਮੈਂ ਕੀ ਕਰਦਾ
ਉਹ ਤੇ ਉਹ ਫੜਾਏ ਨੇ ਦੋਨੇ ਜਾਣੇ, ਇੱਕ ਹੈਗਾ ਉੱਥੇ, ਇੱਕ ਆਏ ਨਹੀਂ। ਇਹੋ ਜਿਹੀ ਪੂਰੀ ਪਾਈ ਐ ਤੈਂ ਯਾਰ। ਮੈਨੂੰ ਤੇਰੀ ਪਹਿਲੀ ਵਾਰ ਦੀ ਬਦਲ ਬਾਈ ਦਾ ਨੌਜਵਾਨ ਪੀੜ੍ਹੀ ਤੋਂ ਨਹੀਂ ਇਹੋ ਜਿਹੇ ਕੰਮ ਹੁੰਦੇ ਹੈ।
ਉਹ ਯਾਰ,
ਹਾਂ,
ਉਹ ਫੁੱਫੜਾ ਹੁਣ ਮੈਂ ਕੀ ਕਰਾਂ ਯਾਰ, ਭੱਜ ਗਿਆ ਜਦੋਂ ਉਹ।
ਕਾਹਨੂੰ ਭੱਜ ਗਿਆ? ਨਾਲੇ ਮੈਂ ਤਾਂ ਨਾਲੇ ਗੱਲ ਹੀ ਨਹੀਂ ਕਰੀ ਵੀ ਉਹ ਕਿੱਥੇ ਆ ਕਿੱਥੇ ਨਾ, ਤੂੰ ਆਪ ਹੀ ਗਿਆ ਭੱਜ ਗਿਆ, ਕਿੱਥੇ ਭੱਜ ਗਿਆ ਉਹ ਹੈ?
ਉਹ ਫਿਰ ਜੇ ਤੂੰ ਉੱਥੇ ਹੀ ਲਿਆ ਕੇ ਖੜਾਏਗਾ ਗੱਲ ਨੂੰ।
ਉੱਥੋਂ ਮੈਂ ਆਇਆ, ਉਹਦੇ ਤਾਂ ਉਹ ਹੈ ਕਹੋ ਜੀ ਕੀ ਉਹਦਾ ਨਾਮ, ਛੱਤੋ ਫੱਤੋ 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 ਬੈਠੀ ਆ ਉੱਥੇ ਤਾਂ।
ਹੱਥੋਂ ਬੈਠੀ ਆ ਉੱਥੇ ਤਾਂ ਉਹਦਾ ਯਾਰ ਹੁਣ ਜਨਾਨੀ ਸੀ, ਉਹਦੇ ਚ ਇੰਨਾ ਜ਼ੋਰ ਕਿੱਥੇ ਮੈਥੋਂ ਛੁਡਾ ਜਾਂਦੀ।
ਹਾਂ,
ਉਹ ਦੋ ਜਣਿਆਂ ਨੂੰ ਮੈਂ ਇਕੱਲਾ ਸਾਹਨ ਥੋੜਾ ਹੀ ਆ।
ਆ ਇਹਦੇ ਦਾ ਬੈੜਾ ਤੂੰ ਤੇ ਉਹ ਛੁਡਾ ਕੇ ਭੱਜ ਗਿਆ, ਦੋ ਥਾਂ ਦੀ ਉਹ ਚ।
ਹਾਂ। ਓਏ ਉਹਨੇ ਮਾਰਿਆ ਹਜਾ ਹੱਥ ਛੁੱਟ ਗਿਆ ਯਾਰ, ਉਹ ਨੇਰੀ ਬਣ ਗਿਆ।
ਕਾਹਨੂੰ ਹਜੂਕਾ ਮਾਰਿਆ?
ਮੈਂ ਕਿਹਾ ਜੇ ਉਹਦੇ ਮਗਰ ਭੱਜਿਆ ਤਾਂ ਆ ਭੱਜੂਗੀ। ਮੈਂ ਕਿਹਾ ਯਾਰ
ਨਸ਼ਾ ਨਹੀਂ ਹੈਗੀ ਗਾਲਾ ਤੇਰੇ ਤੇ, ਨਸ਼ਾ ਹੈ ਹੀ ਨਹੀਂ।
ਉਹ ਯਾਰ ਫੁੱਫੜਾ ਤੂੰ ਤਾਂ ਹੁਣ ਮੈਨੂੰ ਕੌਸਣ ਲੱਗ ਗਿਆ।
ਹੋਰ ਕਿਹਨੂੰ ਕੌਂਸਾ ਮੈਂ?
ਹੁਣ ਜੇ ਮੇਰੇ ਨਾਲ ਜਾ ਵੜਦਾ ਕੋਈ ਇਕੱਲੇ ਜਣੇ ਨੂੰ ਦੱਸ ਕੀ।
ਨਾ। ਉਹ ਉਥੇ ਮੇਰਾ ਸਾਲਾ ਫੜਿਆ ਜਾਂਦਾ, ਗੱਲਬਾਤ ਕੋਈ ਮਾੜੀ ਮੋਟੀ ਰਾਹ ਛੇਤੀ ਹੋਣ ਲੱਗ ਜਾਂਦੀ। ਹੁਣ ਇੱਕ ਜਾਣਾ ਉਹਨੂੰ ਪਾਲੋ
ਤੇ ਮੈਂ ਕਿਹਾ ਤਾਂ ਸੀ ਉਦੋਂ ਵੀ ਨਾਲ ਚੱਲ ਵੜੋ।
ਇੰਨਾ। ਹੁਣ ਮੇਰੇ ਖਿਆਲ ਦੀ ਪੁਲਿਸ ਤੁਹਾਡੇ ਪਰਿਵਾਰ ਦੀ ਹੈ ਪੁਲਿਸ ਵੀ ਤੁਹਾਡੇ ਹੈ।
ਹੁਣ ਕਿੱਥੋਂ ਮਿਲੂਗਾ ਉਹ?
ਉਹ ਕੋਈ ਨਹੀਂ ਮਿਲ ਜੂਗਾ, ਇੱਕ ਜਣਾ ਤਾਂ ਹੈਗਾ ਨਾ, ਹੈ ਸਾਰੇ ਸਬੂਤ ਹੈਗੇ ਆ ਜਦੋਂ ਆਪਣੇ ਕੋਲੇ, ਉਹ ਆਪੇ ਦੱਸੂ ਵੀ ਕਿੱਥੇ ਆ।
ਇੱਕ ਜਾਣੇ ਦਾ ਨਾ, ਇੱਕ ਜਾਣੇ ਦਾ ਤੂੰ ਕੀ, ਗੱਲ ਸੁਣ, ਇੱਕ ਜਾਣੇ ਦਾ ਤੂੰ ਕੀ ਫਰਮਾਨ ਪੱਟ ਲੇਗਾ?
ਲੈ ਉਹ ਪਤਾ।
ਇੱਕ ਜਾਣੇ ਦਾ ਤੂੰ ਕੀ ਕਰੇਗਾ ਭਾਈ?
ਉਹ ਫਿਰ ਤੇ ਫਿਰ ਦੋਨਾਂ ਦਾ ਕੀ ਕਰ ਦਿੰਦੇ ਉੱਥੇ?
ਨਾ ਦੋਨਾਂ ਦਾ ਫਿਰ ਉਦੋਂ ਹੀ ਛੱਡ ਦਿੰਦਾ ਤੇ ਉਦੋਂ ਫੜ ਕੇ ਲਗਿਆ ਸੀ।
ਉਹ ਯਾਰ ਫੁੱਫੜਾ ਤੂੰ ਤਾਂ ਹੁਣ ਐਵੇਂ ਉਹੀ ਗੱਲ, ਜਿਹੜੀ ਗੱਲ ਹੋਈ ਗਈ ਹੈ, ਹੁਣ ਉਹਦੇ ਤੇ ਰੌਲਾ ਪਾਉਣ ਦਾ ਕੀ ਫਾਇਦਾ?
ਹੋਊਗੀ
ਰੌਲਾ ਤਾਂ ਇਹ ਗੱਲ ਦਾ ਵੀ ਹੁਣ ਗਾਂਹ ਕੀ ਕਰਨਾ, ਮਾੜਾ ਜਿਹਾ ਉਹ ਸੋਚ ਗਏ।
ਗਾਂ ਜਿਹੜੀ ਹੈਗੀ ਉਹਨੂੰ ਵੀ ਛੱਡਿਆ, ਉਹਨੂੰ ਵੀ ਭਜਾ ਦੇ ਕਿਸੇ ਪਾਸੇ, ਫਿਰ ਹੋਰ ਕੀ ਹੱਲ ਹੈ?
ਉਹ ਚੱਲ ਉਹ ਤਾਂ ਛੱਡ, ਤੂੰ ਮੇਰੀ ਗੱਲ ਸੁਣ।
ਮੈਂ ਤਾਂ ਬਿਲਕਦਾ ਫਿਰਦਾ, ਝੂਲਦਾ ਫਿਰਦਾ, ਬੁੱਢੀ ਉਮਰੇ ਗੋਡੇ ਘੜੀਚਦਾ ਆਪ ਉਹ ਭਜਾਤਾ ਜਰਕ ਦੇਣੇ, ਪਤਾ ਨਹੀਂ ਕਿੱਧਰ ਟੱਕਰਿਆ ਕਿੱਧਰ ਨਾ।
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਐਵੇਂ ਰੌਲਾ ਨਾ ਪਾ, ਠੀਕ ਆ? ਮੈਂ ਕਰੂੰ ਮਸਲੇ ਦਾ ਹੱਲ ਸਾਰਾ, ਠੀਕ ਆ?
ਹਾਂ ਆਹੋ, ਨਹੀਂ ਇਹ ਤੋਂ ਵਕੀਲ ਦਾ ਲੰਬਾ ਜਿਹਾ ਲਾ ਕੇ ਦੇ ਮੈਨੂੰ, ਮੈਂ ਗੱਲ ਕਰਾਂ ਉਹਦੇ ਨਾਲ ਕੋਈ।
ਤੂੰ ਚਾਚੇ ਕੋਲੇ ਨਾ ਦੱਸੀ। ਨਾਲੇ ਕਹਿੰਦਾ ਇਹ ਚ ਪੈਸੇ ਜੇ ਮੁੱਕੇ ਪਏ ਆ।
ਪੈਸੇ ਪਵਾ ਕੇ ਲੈ ਹੁਣ
ਫੁੱਫੜ ਜੀ ਚਾਹ ਲਿਆ ਕੇ ਦੇਵਾਂ?
ਆ ਲੈ।
ਲਿਆ ਦੋ ਭਾਈ, ਚਾਹ ਲਿਆ ਦੋ। ਵੱਡੀ ਬਾਤ ਕਰ ਦਿੰਦਾ।
ਵੱਡੀ ਕਰਤੀ ਕਰਤੀ।
ਓਏ ਇਹਦਾ ਨਹੀਂ ਪਤਾ ਕਿੱਥੇ ਬੈਠਾ ਹੋਊ।
ਇਹਦਾ ਕਾਬਲ ਖੇਤਰ ਤੋਂ ਬਾਹਰ ਆ ਰਿਹਾ।
ਮਾਮਾ ਤੈਨੂੰ ਦੱਸੀ ਆ ਨਾ, ਇਸ ਵੇਲੇ ਮੀਟਿੰਗ ਮੂਟਿੰਗ ਚ ਹੁੰਦਾ, ਉਹ ਲਾ ਦਿੰਦਾ ਜਹਾਜ਼ ਜਾ ਇਹ,
ਹੈਂ, ਜਹਾਜ਼ ਕਿਵੇਂ?
ਉਹ ਬੰਦ ਕਰ ਦਿੰਦਾ ਉੱਤੋਂ ਫੋਨ ਆ ਵੀ ਫੋਨ ਨਾ ਆਵੇ, ਉਹਦੇ ਨਾਲ ਨੌਟਰੀ ਚ ਬੁਲਾਉਣ ਲੱਗ ਜਾਂਦਾ।
ਸੁੱਚ ਬੰਦ ਕਰ ਦਿੰਦਾ, ਸੁੱਚ ਕੱਟ ਦਿੰਦਾ ਫੋਨ ਦੀ।
ਹਾਂ ਹਾਂ, ਸੁੱਚ ਕੱਟ ਦਿੰਦਾ ਹੈ
ਠੀਕ ਹੈ, ਫਿਰ ਹੁਣ ਗਾਹਾਂ ਵਾਲੀ ਕਿਵੇਂ ਕਰੀਏ ਫਿਰ ਕਾਰਵਾਈ?
ਉਹਦਾ। ਯਾਰ ਹੁਣ ਤੁਸੀਂ ਦੇਖੋ ਜਿਵੇਂ ਤੁਸੀਂ ਕਹੋਗੇ, ਮੈਂ ਤਾਂ ਉਧਰ ਨੂੰ ਤੁਹਾਡੇ ਮਗਰ ਚੱਲ ਪੂ। ਹੁਣ ਮੈਂ ਤਾਂ ਤੈਨੂੰ ਐਂ ਕਹਿਣਾ ਹੈ ਭਰਾ, ਹੁਣ ਚਾਚਾ ਵੀ ਬਾਹਰ ਆ ਗਿਆ ਤੇ ਉਹ ਜਿਹੜਾ ਉਹਦੇ ਆਪਾਂ ਨੂੰ ਟੱਕਰਿਆ ਸੀ ਵਿਚੋਲਾ, ਜਿਹੜਾ ਤੂੰ ਕਹਿੰਦਾ ਵੀ ਬੰਦਾ ਮਿਲਿਆ ਮੈਨੂੰ, ਉਹਨੇ ਮੁੜ ਕੇ ਪੱਤੀ ਨਹੀਂ ਵਾਹੀ ਕੋਈ ਮਾੜੀ ਮੋਟੀ ਰਾਏ ਮਸ਼ਵਰਾ ਉਹਦੇ ਨਾਲ ਕਰ।
ਹਾਂ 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 ਹਾਂ, ਉਹ ਵੀ ਇੱਥੇ ਲਵੇ ਲਾਉਣੀ ਹੋਊ ਬਸ, ਐਂ ਕਦੇ ਉਹ ਮਿਲ ਜੂ। ਮੈਨੂੰ ਤਾਂ ਉਦੋਂ ਵੀ ਬਹੁਤ ਸਾਲਾਂ ਬਾਅਦ ਮਿਲਿਆ ਸੀ ਉਹ, ਕਿਸੇ ਵਿਆਹ 'ਚ ਇਕੱਠੇ ਹੋਏ ਸੀ ਅਸੀਂ ਛਣੇ ਕਿੱਕਰ।
ਉਹ ਯਾਰ ਐ, ਓਏ ਐ ਉਹ ਕਿਹੜਾ ਸਮਾਧੀ 'ਚ ਜਾਂਦਾ ਵੀ ਕਈ ਸਾਲਾਂ ਤੋਂ ਵਾਪਸ ਆਉਂਦਾ, ਕੋਈ ਤੈਨੂੰ ਥਾਂ ਟਿਕਾਣਾ ਦਾ ਪਤਾ ਹੀ ਹੋਊ।
ਹੂੰ, ਤੈਂ ਕਾਲਾ ਮੇਰਾ ਮਨ ਖੱਟਾ ਕਰਤਾ,
ਉਹ ਯਾਰ ਉਪਰਾ
ਸਵਾਦ ਵਾਲੀ ਗੱਲ ਨਹੀਂ ਰਹੀ। ਤੇਰੇ ਤਾਂ ਕੋਈ ਚੜੀ ਲੱਥੀ ਦੀ ਨਹੀਂ ਹੈ ਵੀ ਕੋਈ ਬੰਦਾ ਇੱਥੇ ਤੋਂ ਭੱਜ ਗਿਆ, ਮੁਜਲਮ ਬੰਦਾ ਸੀ ਉਹ ਛਡਾ ਕੇ ਵਗ ਗਿਆ। ਤੇਰੇ ਤਾਂ ਦਿਮਾਗ 'ਚ ਹੀ ਨਹੀਂ ਗੱਲ ਉਹ ਕੋਈ।
ਉਹ ਫਿਰ ਹੁਣ ਮੈਂ ਕਹੀ ਤਾਂ ਜਾਂਦਾ, ਕੋਈ ਨਹੀਂ ਮੈਂ ਬੈਠਾ ਕਰ ਦੂੰ ਹੱਲ ਸਾਰਾ।
ਤੂੰ ਕੀ ਚੇਅਰਮੈਨ ਹੈ ਕਿਤੋਂ ਦਾ, ਕੋਈ ਮੰਤਰੀ ਹੈ ਤੂੰ ਹੱਲ ਕਰ ਦੇਗਾ?
ਉਹ ਯਾਰ
ਹੱਲ ਤਾਂ ਮੇਰੇ ਸਾਲਾ ਆਪਦੇ ਨਹੀਂ ਹੋ ਰਹੇ।
ਕੋਈ ਨਹੀਂ, ਇੰਨਾ ਦਿਲ ਤੇ ਨਹੀਂ ਲਈਦਾ ਹੁੰਦਾ ਗੱਲ ਨੂੰ ਬਾਹਲਾ ਹੈ।
ਜਾ ਤੇਰੇ
ਇਹਦਾ ਤੂੰ ਤਾਂ ਐਂ ਬਣਾ ਕੇ ਬਹਿ ਗਿਆ ਗੱਲ ਨੂੰ ਜਿਵੇਂ ਵੀ ਪਹਾੜ ਟੁੱਟ ਗਿਆ ਹੁੰਦਾ। ਕੋਈ ਨਹੀਂ, ਇੱਥੇ ਹੀ ਫਿਰਦਾ ਉਹ ਦੁਨੀਆ, ਇਹ ਧਰਤੀ ਗੋਲ ਆ, ਘੁੰਮਦਾ ਫਿਰਦਾ ਬੰਦਾ ਕਿਤੇ ਨਾ ਕਿਤੇ ਫੇਰ ਚੜ ਜੂ ਢਾਕ ਤੇ, ਏਡੀ ਕਿੱਡੀ ਗੱਲ ਆ।
ਆਹੋ, ਧਰਤੀ ਤਾਂ ਮੇਰੇ ਛੱਡ ਦੇ ਇੱਧਰ ਮੁੱਖੂ ਕੰਨਿਆ ਕੁਮਾਰੀ ਜਾ ਕੇ ਇੱਧਰ ਵਗ ਜਾਏਗਾ ਕੰਨਿਆ ਕੁਮਾਰੀ ਭਈਆਂ ਚ।
ਓਏ ਇੰਨੀ ਪਹੁੰਚ ਕਿੱਥੇ ਆ ਯਾਰ ਉਹਦੀ ਹੈ ਵੀ ਉਹ ਉੱਧਰ ਟੱਪ ਜੂਗਾ।
ਹੋਰ ਹੁਣ ਜਾਨ ਬਚਾਉਂਦਾ,
ਵੱਧ ਤੋਂ ਵੱਧ ਇੱਥੋਂ ਜਾ ਕੇ ਉਹ ਨੈਣਾ ਦੇਵੀ ਤੱਕ ਮਾਰ ਆ ਉਹਦੀ ਯਾਰ।
ਜਾਨ ਬਚਾਉਂਦਾ ਬੰਦਾ ਤਾਂ ਹਰੇਕ ਥਾਈਂ ਭੱਜਦਾ ਭਾਈ।
ਉਹ ਬੀਸੀ ਬੰਦੇ ਫੜੇ ਗਏ ਆ, ਵੱਧ ਤੋਂ ਵੱਧ ਹਿਮਾਚਲ 'ਚ ਜਾ ਕੇ ਉੱਥੇ ਬਹਿ ਜਾਂਦੇ ਆ ਮੰਦਰਾਂ ਮੰਦਰਾਂ, ਉੱਥੋਂ ਫੜ ਲਿਆਵਾਂਗੇ ਕੋਈ ਨੀ ਕਿਤੇ।
ਹਾਂ ਆਹੋ ਆਹੋ, ਦਵਾਈ ਜੀ ਦਾ ਕਿਵੇਂ ਕਰ ਰਿਹਾ ਕੰਮ ਤੁਸੀਂ ਫਿਰ?
ਦਵਾਈ ਤਾਂ ਖਾਈ ਜਾਂਦੀ ਆ।
ਅੱਛਾ ਚੱਲ ਕੋਈ ਨਾ, ਖਾਈ ਜਾਓ, ਕਦੇ ਤਾਂ ਛਣੂ ਮਾਲਕਾ।
ਹਾਂ, ਨਹੀਂ ਲੱਗਦਾ ਤਾਂ ਹੈਗਾ ਉਪੜਾ ਫਰਕ, ਬਾਕੀ ਮਹਾਰਾਜ ਨੂੰ ਪਤਾ ਹੈ।
ਆਹੋ, ਇਹ ਤਾਂ ਕੁਦਰਤ ਹੈ ਕਿ ਨਹੀਂ, ਜਦੋਂ ਮਹਾਰਾਜ ਨੇ ਕੋਈ ਚੀਜ਼ ਛੈਂਤ ਕਰਤੀ ਉਦੋਂ ਹੀ ਹੋਣਾ ਸ਼ੰਮ।
ਹਾਂ ਬਸ ਜਿਹੜੇ ਜੀ ਨੇ ਜਦੋਂ ਆਉਣਾ ਉਹਦੀ ਆਉਣਾ।
ਹਾਂ
ਚਾਹ ਪੀ ਲਾ ਤੂੰ, ਘਬਰਾਇਆ ਨਾ ਕਰ।
ਲਿਆ ਭਾਈ,
ਹਾਂ ਲਓ।
ਆਦਾ ਜਾਂ ਪਾਣ ਦੀ ਚਾਹ ਚ।
ਪਾਤਾ ਜੀ।
ਬਾਟੀ ਚ ਲਿਆ ਕਰ ਮੱਲ ਚਾਹ ਅੱਗੇ ਨੂੰ।
ਉਹ ਹੋਰ ਗੱਲ ਆ ਉਪੜਾ, ਮੈਂ ਕਿਹਾ ਭੈਣ ਦਾ ਮੌਸਮ ਦਾ ਨਹੀਂ ਪਤਾ ਲੱਗਦਾ ਹਨਾ, ਦੇਖ ਲੈ
ਹਾਂ ਹਾਂ, ਅੱਜ ਤਾਂ ਮੇਰੇ ਥਾਲ ਦਾ ਬਹੁਤ ਗਰਮਾਇਸ਼ ਆ ਓਏ। ਹੈਂ, ਮੈਂ ਤਾਂ ਹੋਰ ਆ ਬੁਰਛਟ ਜੀ ਪਾ ਰੱਖਿਆ ਥੱਲੋਂ ਦੀ, ਮੇਰੇ ਤਾਂ ਮੇਰੇ ਛਾਈ ਨੇ ਪੰਡਾ ਠਾਤਾ ਨੀ ਤੰਤਰੋਂ।
ਉਹੀ ਤਾਂ ਗੱਲ ਆ, ਜੇ ਅੰਦਰ ਪੈ ਜਾਂਦੇ ਆ, ਠੰਡ ਲੱਗਦੀ ਆ। ਉਹ ਯਾਰ ਹੈ ਹੀ ਨਹੀਂ ਹਜੇ ਲੀੜਾ ਕੱਪੜਾ ਮੋਟਾ ਪਾਉਣ ਵਾਲਾ ਕੰਮ ਆ, ਪਿੱਤ ਠਾ ਦੂ ਇਹ, ਮੁੜ ਕੇ ਮੰਜੇ ਨਾਲ ਘਸਾਈ ਜਾਏਗਾ ਤੂੰ ਹੀ।
ਹੋਰ ਨਾ ਨਾ, ਬਸ ਹੁਣ ਤਾਂ ਪਿੱਤ ਕੀ ਉੱਠੂ। ਮੈਂ ਹਾਏ ਮੈਂ ਕਹਿਣਾ ਸਿਆਲ ਆਉਂਦਾ ਮੂਰੇ, ਬੱਕਰੇ ਬੁੱਕਰੇ ਦਾ ਲਾਈਏ ਕੋਈ ਜੁਗਾੜਮੈਂਟ ਕੋਈ।
ਤੇਰੇ ਤਾਂ ਹੁੰਦੀ ਵੀ ਮਖਾਣੇ ਵਰਗੀ ਸੀ। ਹਾਂ ਉਹ ਯਾਰ ਕਿਹੜਾ ਜੇਰ ਆ ਜੂਗੀ ਭੈਣ ਦਾ, ਗਰਮੀ ਦਾ ਕਿੰਨੀ ਆ, ਤੁਸੀਂ ਲੋਹੇ ਨਹੀਂ ਗਰਮੀ।
ਉਹ ਮੂਰੇ ਦਾ ਪੋ ਆਉਂਦਾ ਖਸਮਾ, ਮੂਰੇ ਗਰਮੀ ਕਿੱਥੇ ਆਊ ਹੁਣ, ਜੇਠਾੜ ਹੈ ਹੁਣ ਤਾਂ।
ਉਹ 12ਵਾਂ ਮਹੀਨਾ ਚੱਲ ਪਿਆ, ਮੁੜਕਾ ਤਾਂ ਹੁਣ ਆਈ ਜਾਂਦਾ, ਠੰਡ ਠੁੰਡ ਨਹੀਂ ਪੈਂਦੀ। ਐਵੇਂ ਨਾ ਪੰਗਾ ਲੈ ਲਈ, ਨਾਲੇ ਪੈਸੇ ਖਰਾਬ ਕਰਦੇ ਆ।
ਪਾਊ
ਕੋਈ ਨਹੀਂ ਮੈਂ ਉਹੀ ਲਿਆ ਦਿਆ ਕਰੂੰਗਾ ਖਾਣਾ ਦਾ,
ਕਿਲੋ 2 ਕਿਲੋ ਲਿਆਵਾਂਗੇ ਇਤਨੇ, ਮੈਂ ਤਾਂ ਇਹ ਛਾਲ ਖਾਨਾ
ਕੋਈ ਨਹੀਂ ਮੈਂ ਉਹੀ ਬਣਾ ਦਿਆ ਕਰੂੰ। ਕੋਈ ਨਹੀਂ ਤੂੰ ਐਂ ਕਰ ਫਿਰ, ਤੂੰ ਚਾਚੇ ਨੂੰ ਮਾਰ ਫੋਨ ਮਾੜਾ ਜਾ, ਉਹਦਾ ਮੂੰਹ ਸੁੰਘ ਹੁਣ ਕੀ ਕਹਿੰਦਾ ਅੱਗੇ ਕੀ ਕਰਨਾ।
ਇੱਥੋਂ ਨਹੀਂ ਬਣਨਾ। ਕਿੱਕਰ ਨੂੰ ਇਹ ਤੇ ਲੰਬਰ ਜਿਵੇਂ ਉਹਦੇ ਛਾਰਿਆਂ ਦੇ ਭਰੇ ਦੀ ਲੈ ਕਿੱਥੋਂ।
ਹਾਂ ਚੱਲ ਮੈਂ ਲਾਉਣਾ ਅੰਦਰੋਂ, ਆਪਦੇ ਵੱਲ ਤੋਂ ਲਾ ਕੇ ਪੁੱਛਦਾ ਹੈ।
ਚੱਲ ਉਹ ਤੇ ਲਾ ਲਾ, ਉਹ ਤੇ ਲਾ ਲਾ ਫਿਰ।
ਹਾਂ, ਆਈ ਤੇ ਮੈਨੂੰ ਫੇਰ ਨਹੀਂ ਸੁਣਨਾ ਨਹੀਂ ਕਰਨਾ ਨਹੀਂ ਕੋਈ ਮਾੜੀ ਮਾੜੀ।
ਉਹ ਬੰਦੇ ਦੀ ਗੌਰ ਕਰ ਲੈ, ਮੈਂ ਤੈਨੂੰ ਬਾਰ-ਬਾਰ ਕਹਿਣਾ।
ਉਹ ਕੋਈ ਨਹੀਂ, ਮੇਰੀ ਗੌਰ ਹੀ ਆ।
ਹਾਂ, ਬੰਦੇ ਦੀ ਗੌਰ ਕਰ ਲੈ, ਫਿਰ ਮੈਂ ਕਿਹਾ ਡੁੱਲੇ ਬੇਣ ਦਾ ਕੁਝ ਨਹੀਂ ਹੁੰਦਾ ਹੈਗਾ, ਫਿਰ ਇੱਥੇ ਦੱਸ ਕੀ ਕਰੇਗਾ? ਡੁੱਲੇ ਬੇਣ ਦਾ ਕਹਿੰਦਾ ਕੁਝ ਨਹੀਂ ਵਿਗੜਿਆ, ਤਾਂ ਸਾਰਾ ਕੁਝ ਹੀ ਵਿਗੜ ਗਿਆ ਮੇਰਾ ਸਾਲਾ, ਕੋਈ ਕੰਮ ਨਹੀਂ। ਇੱਕ ਕੰਮ ਛਮਾਇਆ ਤੀ, ਉਹ ਵੀ ਭੈਣ ਦੇ ਖਸਮ ਨੇ ਚੱਜ ਨਾਲ ਨਹੀਂ ਕਰਿਆ। ਲੈ ਦੱਸ, ਅੱਗੇ ਕਹਿੰਦਾ ਜੀ ਮੈਨੂੰ ਫੜਾਓ ਕੇਸ, ਇਹਨੂੰ ਫੜਾਓ ਐਡਵੋਕੇਟ ਨੂੰ, ਵੱਡੇ ਨੂੰ, ਵਕੀਲ ਇਹ।
ਕੰਮ ਤਾਂ ਸਾਰਾ ਨਿਬੜ ਗਿਆ, ਕੱਪੜੇ ਜਿਹੇ ਰਹਿ ਗਏ ਧੋਣ ਵਾਲੇ, ਚੱਲ ਠਹਿਰ ਕੇ ਜੇ ਧੋ ਲੂੰਗੀ। ਪਤਾ ਨਹੀਂ ਕੀ ਹੋ ਰਿਹਾ ਅੱਜ ਊਈਂ ਦਿਮਾਗ ਜਿਹਾ। ਆ ਬੀਬੀ ਦਾ ਫੋਨ ਕਿਵੇਂ? ਹੈਲੋ,
ਹੈਲੋ,
ਹਾਂ ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਪੁੱਤ?
ਹਾਂ ਠੀਕ ਠਾਕ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ, ਵਧੀਆ, ਤੂੰ ਦੱਸ।
ਬਸ ਵਧੀਆ, ਜਿਹੜਾ ਲੰਘੀ ਜਾਂਦਾ ਟਾਈਮ। ਤੇ ਜਵਾਕ ਕਿਵੇਂ ਨੇ?
ਜਵਾਕ ਠੀਕ ਹੈ।
ਅੱਛਾ
ਤੇ ਮੈਂ ਤੈਨੂੰ ਆਈਂ ਲਾਇਆ ਸੀ ਫੋਨ, ਮੈਂ ਕਿਹਾ ਨਾ ਕੁੜੀ ਤੈਨੂੰ ਬਾਹਲਾ ਯਾਦ ਜਿਹਾ ਕਰੀ ਜਾਂਦੀ ਹੈ, ਨਾਲੇ ਉਹਨੂੰ ਬੁਖਾਰ ਚੜੀ ਜਾਂਦਾ
ਅੱਛਾ।
ਵੀ ਜੇ ਤੂੰ ਆ ਜਾਂਦੀ ਤੇ ਨਾਲ ਤਾਂ ਮਿਲ ਜਾਂਦੀ ਪੁੱਤ।
ਹਾਂ ਬੀਬੀ ਕੋਈ ਗੱਲ ਨਹੀਂ, ਉਹ ਤਾਂ ਮੈਂ ਚੱਲ ਦੇਖਦੀ ਹਾਂ, ਗੱਲ ਕਰ ਲੈਂਦੀ ਹਾਂ, ਮੈਂ ਆ ਜਾਊਂਗੀ। ਨਹੀਂ ਆਉਣ ਨੂੰ ਤਾਂ ਮੈਂ ਊਂ ਵੀ ਆ ਜਾਂਦੀ, ਇਹਨਾਂ ਦਾ ਨਾ ਕੰਮ ਬਾਹਲਾ ਉਲਝਿਆ ਪਿਆ ਹੈਗਾ ਉਰੇ ਹੁਣ।
ਹਾਂ, ਹੁਣ ਕਿਵੇਂ ਕੋਈ ਊਂ ਤੂੰ ਦੱਸ ਵੀ ਜਿਹੜਾ ਤੂੰ ਕੰਮ ਕਰਿਆ ਸੀ ਪੁੱਤ, ਇਹੋ ਜਿਹੀ ਸੋਚ ਹੁਣ ਅੱਗੇ ਵਾਸਤੇ ਨਾ ਰੱਖੀ।
ਨਹੀਂ ਮਾਂ, ਉਹ ਤਾਂ ਸਾਰਾ ਕੁਛ ਲੋਟ ਹੈ, ਤਾਂ ਹੀ ਮੈਂ ਇੱਥੇ ਬੈਠੀ ਹਾਂ। ਮੈਨੂੰ ਆਇਆ ਨਾ ਵੀ ਕਿਤੇ ਇਹ ਵਿਚਾਰੀ ਨਾਲ ਦੁਬਾਰੇ ਨਾ ਕੋਈ ਧੱਕਾ ਪਿੱਲਾ ਕਰ ਜੇ, ਨਹੀਂ ਤਾਂ ਮੈਂ ਆ ਜਾਂਦੀ ਹੁਣ ਨੂੰ, ਕਿਉਂਕਿ ਹੁਣ ਉਹ ਇੱਥੇ ਹੀ ਆ ਰਹੀ ਹੈਗੀ ਉਹ ਦੂਸਰੀ।
ਅੱਛਾ। ਅੱਛਾ।
ਉਹ ਤੈਨੂੰ ਪਤਾ ਕਿੱਡੀ ਚਲਾਕ ਹੈਗੀ। ਮੈਨੂੰ ਹੋਰ ਨੀ ਡਰ, ਮੈਨੂੰ ਆਇਆ ਵੀ ਕਈ ਵਾਰੀ ਜਵਾਕ ਨੂੰ ਨਾ ਕੁਛ ਕਰਦੇ ਹੋ, ਕਿਉਂਕਿ ਜਵਾਕ ਹੀ ਉਹਦੀਆਂ ਅੱਖਾਂ 'ਚ ਰੜਕਦਾ ਹੈਗਾ
ਹਾਂ, ਇਹ ਤਾਂ ਹੈ ਹੀ।
ਹਨਾ। ਊਂ ਤਾਂ ਸਾਰਾ ਕੁਛ ਹੁਣ ਲੋਟਤੀ, ਬਸ ਇਹਦੇ ਕਰਕੇ ਕੁਛ ਇਹਨਾਂ ਦਾ ਊਂ ਠਾਣੇ ਠੂਣੇ 'ਚ ਚੱਕਰ ਜਿਹਾ ਪੈ ਰਿਹਾ। ਜਿਹੜੀ ਮਨਿੰਦਰ ਤੀ ਦੇਖ, ਇਹਦਾ ਪਿਓ ਨਾ ਜੇਲ੍ਹ 'ਚ ਹੈ ਮਾਂ।
ਅੱਛਾ। ਅੱਛਾ।
ਹੋਰ ਉਧਰ ਉਲਝੇ ਫਿਰਦੇ ਨੇ ਵਿਚਾਰੇ, ਉਹਨੂੰ ਛਡਾਉਣ ਛਡਾਉਣ ਦੇ ਨੂੰ ਕੋਈ ਜ਼ਮਾਨਤ ਜਮੂਨਤ ਕਰਾਉਂਦੇ ਫਿਰਦੇ ਨੇਗੇ।
ਅੱਛਾ।
ਹਾਂ ਹਾਂ, ਹੁਣ ਤੈਨੂੰ ਪਤਾ ਹੁਣ ਜੇ ਇਹ ਜਿਹੇ 'ਚ ਛੱਡ ਕੇ ਆਉਣੇ ਹਨਾ, ਅਗਲਾ ਕਹੂਗਾ ਵੀ ਮੁਸੀਬਤ ਵੇਲੇ ਛੱਡ ਕੇ ਬਾਗੀ।
ਚੱਲ ਕੋਈ ਨੀ, ਤੂੰ ਐਂ ਕਰੀ ਨਾ, ਬਾਹਲਾ ਨਾ ਉਹ ਕਰੀ, ਇੱਕ ਦਿਨ ਆ ਜੀ, ਸ਼ਾਮ ਜੇ ਨੂੰ ਆ ਜੀ, ਸੁਬਾਹ ਤੂੰ ਜਲਦੀ ਵਗ ਜੀ। ਤੇ ਨਾਲੇ ਮੈਂ ਐਂ ਆਂਦੀ ਸੀ, ਮੈਂ ਕਿਹਾ ਜੇ ਤੈਨੂੰ ਇਹ ਤਨਖਾਹ ਤਨਖੂਹ ਦੇ ਜਾਣ, ਕੁਛ ਨਾ ਕੁਛ ਸਾਨੂੰ ਘਰੇ ਪੈਸੇ ਦੇ ਦੇ।
ਹਾਂ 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 ਹਾਂ, ਚੱਲ ਕੋਈ ਗੱਲ ਨੀ ਮਾਂ, ਮੈਂ ਗੱਲ ਕਰਦੀ ਹਾਂ, ਪੈਸੇ ਤਾਂ ਮੈਨੂੰ ਦੇ ਦੇਣਗੇ ਇਹ। ਤੇ ਨਾ ਫਿਰ ਮੈਂ ਐਂ ਕਰਦੀ ਹਾਂ, ਮੈਂ ਅੱਜ ਹੀ ਦੇਖਦੀ ਹਾਂ ਸ਼ਾਮ ਤੱਕ, ਕਿਉਂਕਿ ਅੱਜ ਤਾਂ ਹਲੇ ਮਾੜਾ ਜਿਹਾ ਸ਼ਾਂਤੀ ਜੀ ਹੈਗੀ ਹੈਗੀ।
ਹਾਂ। ਹਾਂ।
ਫਿਰ ਦੇਖੂੰਗੀ ਜੇ ਤਾਂ ਤੜਕੇ ਤੱਕ ਲੋਟ ਲੱਗਿਆ ਮੈਂ ਮੁੜ ਆਉਂਗੀ, ਨਹੀਂ ਫਿਰ ਮੈਂ ਪਰਸੋਂ ਨੂੰ ਆ ਜਾਊਂਗੀ।
ਹਾਂ, ਐਂ ਕਰ ਲਈ, ਚੱਲ ਇੱਕ ਅੱਧਾ ਦਿਨ ਲਾ ਜਾ, ਨਾਲੇ ਤਾਂ ਜਵਾਕ ਉਤਰੇ ਪਏ ਆ ਤੇਰੇ ਨਾਲ, ਬਿਨਾਂ ਜਵਾਕ ਆਏ ਆ, ਚੱਲ ਤੂੰ ਆ ਕੇ ਮੁੜ ਗਈ, ਉਹ ਟਿਕ ਜਾਣਗੇ, ਨਾਲੇ ਕੁਛ ਨਾ ਕੁਛ ਘਰੇ ਭਾਈ ਮੈਂ ਰਾਸ਼ਨ ਸਿੱਧਾ ਲਿਆਉਂ, ਪੈਸੇ ਦੇ ਜਾ ਮੈਂ।
ਹਾਂ ਹਾਂ ਮਾਂ, ਹਾਂ ਚੱਲ ਕੋਈ ਗੱਲ ਨੀ ਮਾਂ, ਮੈਂ ਕਰਦੀ ਹਾਂ ਫਿਰ ਗੱਲ, ਮਨਿੰਦਰ ਨਾਲੇ ਗੱਲ ਕਰੂੰਗੀ ਹੁਣ, ਹੋਰ ਤਾਂ ਦੇਖੋ ਕੋਈ ਹੈ ਵੀ ਨੀ ਘਰੇ।
ਹਾਂ।
ਤੇ ਫਿਰ ਮੈਂ ਹਾਂ ਕੋਈ ਗੱਲ ਨੀ, ਉਹ ਜਵਾਬ ਤਾਂ ਦੇਖ ਦਿੰਦੀ ਨੀ ਹੈਗੀ, ਬਸ ਮੈਨੂੰ ਆਇਆ ਵੀ ਕੱਲੀ ਜੀ ਰਹਿ ਜੂਗੀ ਮਗਰੋਂ।
ਹਾਂ ਹਾਂ, ਤੂੰ ਮਨਿੰਦਰ ਨੂੰ ਪੁੱਛ ਲੈ।
ਬਾਕੀ ਹੁਣ ਤੈਨੂੰ ਪਤਾ ਹੀ ਜਦੋਂ ਜਵਾਕ ਬਿਮਾਰ ਨੇ ਹਨਾ, ਫਿਰ ਤੈਨੂੰ ਪਤਾ ਕੁੜੀ ਕਰਦੀ ਵੀ ਜ਼ਿਆਦੇ ਹੈਗੀ।
ਹੋਰ ਹਾਂ ਹੀ ਮੈਂ ਤੈਨੂੰ ਆਨੀ ਵੀ ਉਹ ਤਾਂ ਤੈਨੂੰ ਬਾਹਲਾ ਯਾਦ ਕਰੀ ਜਾਂਦੀ ਆ, ਮੇਰੀ ਮੰਮਾ ਕਦੋਂ ਆਊ, ਕਦੋਂ ਆਊ ਦਾਦੀ, ਤੇ ਫਿਰ ਹਾਂ ਇਹ ਜਵਾਕ ਉਤਰੇ ਪਏ ਆ ਬਾਹਲੇ।
ਹੂੰ। ਚੱਲ ਮਾਂ ਐਂ ਕਰ, ਤੂੰ ਮਾੜੀ ਜਿਹੀ ਉਹਦੀ ਗੌਰ ਜੀ ਰੱਖੀ, ਐਨੇ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਲਿਆ ਤੇ ਸ਼ਾਮ ਤੱਕ ਮੈਂ ਆ ਜਾਊਂਗੀ। ਜੇ ਤਾਂ ਉਰੇ ਲੋਟ ਆ ਗਈ ਠੀਕ ਆ, ਨਹੀਂ ਫਿਰ ਆਪਾਂ ਸ਼ਹਿਰ ਲੈ ਜਾਂਗੇ ਇਹਨੂੰ।
ਹਾਂ ਹੀ ਕਰਾਂ ਪੁੱਤ, ਤੇਰੇ ਆਈ ਤੋਂ ਲਿਜਾਵਾਂਗੇ, ਕੋਈ ਨੀ, ਤੇ ਤੂੰ ਆ ਜੀ, ਚੱਲ ਅੱਜ ਆ ਜੀ ਤਾਂ ਬਾਹਲੀ ਸੋਹਣੀ ਗੱਲ ਹੈ।
ਹਾਂ, ਅੱਜ ਹੀ ਆਊਂ ਮਾਂ ਮੈਂ ਫਿਰ, ਕੋਈ ਗੱਲ ਨਹੀਂ, ਮੈਂ ਅੱਜ ਹੀ ਕਰਦੀ ਆ ਗੱਲ ਮਨਿੰਦਰ ਨਾਲ, ਉਹਨੂੰ ਪੈਸੇ ਪੁੱਛੂੰਗੀ ਥੋੜੇ ਜਿਹੇ, ਚੱਲ ਪੈਸੇ ਲੈ ਕੇ ਮੈਂ ਫੇਰ ਹੀ ਆਊਂਗੀ।
ਹਾਂ, ਆ ਜੀ ਫਿਰ ਅੱਜ।
ਹਾਂ ਚੱਲ ਬਸ ਤੂੰ ਆਪਦਾ ਵੀ ਤੇ ਧਿਆਨ ਰੱਖੀ ਤੇ ਨਾਲੇ ਜਵਾਕਾਂ ਦਾ ਹੈ।
ਨਾ ਨਾ, ਕੋਈ ਨੀ, ਧਿਆਨ ਨੀ ਪੁੱਤ, ਤੂੰ ਆ ਜੀ, ਚੱਲ ਨਾਲੇ ਜਵਾਕ ਉਹ ਕਰ ਲੈਣਗੇ, ਤੇਰੇ ਆਈ ਤੋਂ ਦਵਾਈ ਬੂਟੀ ਦਵਾ ਦਿਆਂਗੇ ਇਹਨਾਂ ਨੂੰ।
ਹਾਂ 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 ਮਾਂ, ਹਾਂ ਹਾਂ, ਹੋਰ ਤੂੰ ਤਾਂ ਠੀਕ ਹੋਣੀ?
ਨਾਲੇ ਕੋਈ ਹਾਂ, ਮੈਂ ਤਾਂ ਠੀਕ ਹੈ, ਨਾਲੇ ਕੋਈ ਮੋਟੇ ਇਹਨਾਂ ਨੂੰ ਲੀੜਾ ਕੱਪੜਾ, ਕੋਈ ਬੂਟ ਬਾਟ ਦਵਾ ਜੀ।
ਹਾਂ ਹਾਂ, ਕੋਈ ਗੱਲ ਨਹੀਂ, ਬਸ ਜਦੋਂ ਮੈਂ ਆ ਗਈ ਫਿਰ ਤਾਂ ਮੈਂ ਇਹਨਾਂ ਨੂੰ ਦਵਾਈ ਜਾਊਂਗੀ, ਦੁਕਾਨ ਵਾਲਿਆਂ ਦੇ ਥੋੜੇ ਜਿਹੇ ਪੈਸੇ ਨੇ ਦੇ ਕੇ ਉਹਨਾਂ ਤੋਂ ਉਧਾਰ ਸੁਧਾਰ ਲੈ ਆਵਾਂਗੇ।
ਹਾਂ, ਕੋਈ ਨੀ, ਹਾਂ।
ਹੈਨਾ? ਹਾਂ, ਬਾਜ ਤੇਰੀ ਵੀ ਮੈਨੂੰ ਬਦਲੀ ਜੀ ਲੱਗਦੀ ਹੈ, ਕਿਵੇਂ ਬੁਖਾਰ ਬਖੂਰ ਹੋ ਰਿਹਾ ਹੈਗਾ?
ਬੁਖਾਰ ਆ, ਗਲਾ ਗੁਲਾ ਜਿਹਾ ਖਰਾਬ ਹੋਇਆ ਪਿਆ ਮੇਰਾ ਵੀ।
ਅੱਛਾ, ਕੁਛ ਤਾਂ ਮੌਸਮ ਜਿਹਾ ਹੀ ਬਦਲਦਾ।
ਹਾਂ, ਮੌਸਮ ਜਿਹਾ ਬਦਲਦਾ ਤਾਂ ਹੀ ਹੋਇਆ।
ਹਾਂ ਚੱਲ ਠੀਕ ਆ ਮਾਂ, ਫਿਰ ਤੂੰ ਰੱਖੀ ਗੌਰ ਤੇ ਮੈਂ ਕਰਦੀ ਆ ਮਨਿੰਦਰ ਨਾਲ ਗੱਲ ਹੈ।
ਠੀਕ ਹੈ, ਠੀਕ ਹੈ, ਚੰਗਾ।
ਚੰਗਾ ਮਾਂ, ਚੰਗਾ। ਆ ਵੀ ਔਖਾ ਹੋ ਗਿਆ, ਮਾਂ ਵੀ ਵਿਚਾਰੀ ਇਕੱਲੀ ਕੀ ਕੀ ਕਰੇ, ਨਾਲ ਤਾਂ ਜਵਾਕਾਂ ਨੂੰ ਸਾਂਭਦੀ ਹੈ, ਨਾਲ ਘਰ ਬਾਰ ਦਾ ਧਿਆਨ ਰੱਖਦੀ ਹੈ। ਮੇਰਾ ਤਾਂ ਨਾ ਇਹਨਾਂ ਤੋਂ ਪੈਸੇ ਮੰਗਣ ਨੂੰ ਜਮੀ ਨੀ ਜੀ ਕਰਦਾ, ਮੈਨੂੰ ਤਾਂ ਐਂ ਲੱਗਦਾ ਵੀ ਆਪਦੀ ਪਰਿਵਾਰ ਆ, ਹੁਣ ਇਹਨਾਂ ਤੋਂ ਮੈਂ ਕੰਮ ਕਰਨ ਦੇ ਪੈਸੇ ਮੰਗੂੰਗੀ, ਪਰ ਕਰਾਂ ਕੀ, ਮੈਂ ਵੀ ਮਜਬੂਰ ਆ, ਹੁਣ ਬਿਨਾਂ ਪੈਸਿਆਂ ਤੋਂ ਤਾਂ ਕੋਈ ਕੰਮ ਵੀ ਨਹੀਂ ਬਣਦਾ। ਊਂ ਤਾਂ ਚੱਲ ਚੱਲੀ ਜਾਂਦਾ, ਕੁੜੀ ਦੀ ਔਖਾ ਨੂੰ ਦਵਾਈ ਵੀ ਦਵਾਉਣੀ ਹੈ, ਨਾਲੇ ਮਾਂ ਕਹਿੰਦੀ ਕੱਪੜਾ ਲੀੜਾ ਦਵਾਉਣਾ ਇਹਨਾਂ ਨੂੰ, ਮੋਟੇ ਬੂਟ ਬਾਟ। ਚੱਲ ਕਰਦੀ ਆ ਮਨਿੰਦਰ ਨਾਲ ਗੱਲ, ਕੀ ਕਹਿੰਦੀ ਹੈ ਪੁੱਛਦੀ ਆ ਉਹਨੂੰ।
ਲੈ ਦੱਸ, ਸਭ ਕੱਟ ਕੇ ਸਬਜ਼ੀ ਇੱਥੇ ਹੀ ਕੂੜਾ ਕਰਕਟ ਸਿੱਟ ਗਈ। ਵੀ ਪੁੱਛਣਾ ਹੈ ਵੀ ਡਸਟਬਿਨ ਚ ਪਾ ਦੇ ਤੂੰ। ਇੰਨੀ ਕੁ ਤੱਕ ਲਾਉਂ ਤਾਂ ਸਿਆਣੀ ਪੜ੍ਹੀ ਲਿਖੀ ਬਣਦੀ ਆ। ਡਸਟਬਿਨ ਕਿੱਥੇ ਰੱਖਤਾ? ਲੈ ਹੁਣ ਇਹ ਨਹੀਂ ਪਤਾ ਕਿੱਥੇ ਰੱਖਤਾ। ਸੱਚੀ ਕਮਾਲ ਹੀ ਹੋਈ ਪਈ ਆ, ਜਿੱਦਣ ਦੀ ਘਰੇ ਆਈ ਨਾ ਸਾਰਾ ਹੀ ਸਮਾਨ ਇੱਧਰ ਉੱਧਰ ਕਰਤਾ, ਪਤਾ ਨਹੀਂ ਧਿਆਨ ਕਿੱਥੇ ਰਹਿੰਦਾ ਇਹਦਾ। ਚਲੋ ਬਾਹਰ ਦੇਖ ਕੇ ਆਉਣੀ ਆ।
ਕੀ ਹੋ ਗਿਆ?
ਆ ਕੁਛ ਨਹੀਂ ਆ, ਬੁਲਬੁਲ ਦਾ ਕੰਮ ਦੇਖ ਲੈ, ਲੈ ਸਬਜ਼ੀ ਕੱਟ ਕੇ ਆ ਸਵੇਰ ਦਾ ਇੱਥੇ ਪਿਆ ਕੂੜਾ ਕਰਕਟ ਜਿਹਾ, ਤੇ ਬਾਲਟੀ ਪਤਾ ਨਹੀਂ ਕਿੱਥੇ ਰੱਖਤੀ ਆ ਕੂੜਾ ਕਰਕਟ ਪਾਉਣ ਵਾਲੀ। ਲੈ ਦੱਸ।
ਚੱਲ ਕੋਈ ਨਾ, ਮੈਂ ਛਿੱਟ ਆਉਂਗੀ ਇਹ ਤਾਂ।
ਕੀ ਗੱਲ ਹੋ ਗਈ, ਬੁਝੀ ਬੁਝੀ ਲੱਗਦੀ ਹੁੰਦੀ?
ਉਹ ਮੇਰੀ ਸੱਸ ਦਾ ਫੋਨ ਆਇਆ ਸੀਗਾ।
ਅੱਛਾ, ਸਭ ਕੁਝ ਠੀਕ ਤਾਂ ਹੈ?
ਹਾਂ, ਉਹ ਤਾਂ ਠੀਕ ਹੈ ਸਾਰਾ ਕੁਛ।
ਹਾਂ।
ਉਹ ਕਹਿੰਦੀ ਕੁੜੀ ਨਾ ਬਾਹਲੀ ਬਿਮਾਰ ਹੋ ਰਹੀ ਹੈ।
ਅੱਛਾ, ਕੀ ਹੋ ਗਿਆ ਕੁੜੀ ਨੂੰ?
ਹਾਂ, ਬਸ ਮੌਸਮ ਜਿਹਾ ਚੇਂਜ ਹੋਣ ਕਰਕੇ ਖਾਂਸੀ ਬੁਖਾਰ ਜਿਹਾ ਹੋ ਰਿਹਾ, ਕਹਿੰਦੀ ਤੈਨੂੰ ਬਾਹਲਾ ਯਾਦ ਕਰੀ ਜਾਂਦੀ ਹੈਗੀ।
ਹੂੰ। ਫਿਰ ਤੂੰ ਜਾਇਆ ਦੀ, ਜਾਣਾ ਜ਼ਰੂਰੀ ਹੈ। ਲੈ ਹੈਂ, ਤੈਨੂੰ ਯਾਦ ਕਰੀ ਜਾਂਦੀ ਹੈ ਫਿਰ ਤਾਂ।
ਹਾਂ, ਮੈਂ ਵੀ ਉਹਨੂੰ ਕਿਹਾ ਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਆ ਜਾਂਦੀ ਹਾਂ, ਮੈਂ ਕਿਹਾ ਇੱਕ ਅੱਧਾ ਦਿਨ ਚੱਲ ਮੈਂ ਇੱਥੇ ਲਾ ਜੂੰਗੀ।
ਹੂੰ। ਹੂੰ।
ਤੇ ਉਹ ਐਂ ਕਹਿੰਦੀ ਤੀ ਵੀ ਦਵਾਈ ਦਵਾਉਣ ਵਾਸਤੇ ਕਹਿੰਦੀ ਪੈਸੇ ਨਹੀਂ ਹੈਗੇ।
ਵੀ ਤਾਂ ਕਰਕੇ ਥੋੜ੍ਹਾ ਜਿਹਾ ਕਹਿੰਦੀ ਦਿੱਕਤ ਆ ਰਹੀ ਹੈ ਕਿ ਨਹੀਂ ਤਾਂ ਦਵਾਈ ਤਾਂ ਬੀਬੀ ਵੀ ਦਵਾ ਲਿਆਉਂਦੀ ਜਾ ਕੇ।
ਓਹੋ ਦੀਦੀ, ਪੈਸਿਆਂ ਦੀ ਕਿਹੜੀ ਗੱਲ ਆ, ਜਿਹੜਾ ਤੇਰਾ ਹੱਕ ਬਣਦਾ ਉਹ ਤਾਂ ਅਸੀਂ ਤੈਨੂੰ ਦੇਵਾਂਗੀ, ਤੂੰ ਫਿਕਰ ਨਾ ਕਰ, ਮੈਂ ਲਿਆਉਣੀ ਆ ਪੈਸੇ।
ਉਹ ਗੱਲ ਨਹੀਂ ਹੈਗੀ ਮਨਿੰਦਰ, ਚੱਲ ਤੂੰ ਐਂ ਕਰ, ਮੈਨੂੰ 1000 1500 ਰੁਪਈਆ ਦੇ ਦੇ, ਮੈਂ ਦਵਾਈ ਦਵਾ ਕੇ ਫੇਰ ਆ ਜੂੰਗੀ। ਜੇ ਕਈ ਵਾਰੀ ਡਾਕਟਰ ਨੇ ਕੋਈ ਟੈਸਟ ਵਗੈਰਾ ਦੱਸੇ, ਲੋੜ ਪਈ ਤਾਂ ਫਿਰ ਮੈਂ ਦੁਬਾਰੇ ਲੈ ਜੂੰਗੀ, ਨਹੀਂ ਤਾਂ ਸਾਰੇ ਜਾਊ।
ਓਹੋ ਦੀ, ਦੁਬਾਰੇ ਦੁਬਾਰੇ ਕਿੱਥੇ ਤੂੰ ਆਉਂਦੀ ਫਿਰੇਂਗੀ? ਕੋਈ ਗੱਲ ਨਹੀਂ, ਜਿਹੜੇ ਤੇਰੇ ਪੈਸੇ ਬਣਦੇ ਆ, ਜਾਂ ਤੂੰ ਐਂ ਕਹਿ ਕਰ ਪੈਸੇ ਨਹੀਂ ਹੈਗੇ, ਬਥੇਰੇ ਪੈਸੇ ਆ, ਊਂ ਵੀ ਤਾਂ ਖਾਈ ਜਾਂਦੇ ਆ ਇਹ। ਮੈਂ ਲਿਆਉਣੇ ਆ ਸਾਰੇ ਪੈਸੇ, ਤੂੰ ਕੁੜੀ ਨੂੰ ਚੱਜ ਦੇ ਡਾਕਟਰ ਤੋਂ ਦਵਾਈ ਦਵਾਈ, ਊਂ ਵੀ ਨਾ ਸਰਕਾਰੀ ਚ ਲੈ ਕੇ ਬੈਕ ਵਗ ਜੀ।
ਹੈ ਬੋਲੀ, ਮੈਂ ਕੀ ਉਰੇ ਪੈਸਿਆਂ ਕਰਕੇ ਕੰਮ ਕਰਦੀ ਹਾਂ? ਮੈਂ ਤਾਂ ਕਦੇ ਇਹ ਚੀਜ਼ ਸੋਚੀ ਨਹੀਂ ਹੈਗੀ।
ਓਹੋ ਦੀ, ਮੈਨੂੰ ਪਤਾ, ਪਰ ਜਿਹੜਾ ਹੱਕ ਹੁੰਦਾ ਨਾ ਉਹ ਤਾਂ ਲੈਣਾ ਹੀ ਚਾਹੀਦਾ ਆਪਾਂ ਨੂੰ, ਹੈ ਆਪਦਾ ਹੱਕ ਨਹੀਂ ਮਾਰਨਾ ਚਾਹੀਦਾ ਕਦੇ ਵੀ। ਮੈਂ ਲਿਆਉਣੀ ਆ ਪੈਸੇ, ਖੜ ਜਾ ਤੂੰ ਇੱਥੇ।
ਦੇਖ ਲੈ ਕਿੱਡੀ ਚੰਗੀ ਹੈ ਵਿਚਾਰੀ, ਨਾਲੇ ਮੈਂ ਕਹਿ ਵੀ ਦਿੱਤਾ ਵੀ ਰਹਿਣ ਦੇ, ਫੇਰ ਵੀ ਨਾ, ਕਹਿੰਦੀ ਪੈਸੇ ਲੈ ਕੇ ਜਾਈਂ। ਮੇਰੀ ਵੀ ਮਜਬੂਰੀ ਹੈ ਪੈਸੇ ਮੰਗਣਾ, ਨਹੀਂ ਮੇਰਾ ਤਾਂ ਜੀਅ ਕਰਦਾ ਮੈਂ ਇਹਨਾਂ ਤੋਂ 1 ਰੁਪਈਆ ਵੀ ਨਾ ਮੰਗਾਂ, ਪਰ ਹੁਣ ਕਰਾਂ ਵੀ ਤਾਂ ਕਰਾਂ ਕੀ, ਵਿੱਚ ਵਿਚਾਲੇ ਜਾਨ ਫਸ ਰਹੀ ਹੈ, ਹੋਰ ਕਿਸੇ ਦਾ ਸਹਾਰਾ ਵੀ ਨਹੀਂ ਹੈਗਾ। ਚੱਲ ਦੇਖਦੇ ਹਾਂ ਕੀ ਬਣਦਾ। ਆਥਣੇ ਜਿਹੇ ਜਾਊਂਗੀ, ਬੱਸ 'ਤੇ ਚੜ੍ਹ ਜੂੰਗੀ, ਸਵੇਰੇ ਦਵਾਈ ਦਵਾ ਕੇ ਜੇ ਤਾਂ ਲੋਟ ਹੋਈ ਕੁੜੀ ਆ ਜੂੰਗੀ, ਨਹੀਂ ਇੱਕ ਦੋ ਦਿਨ ਉੱਥੇ ਹੀ ਲਾ ਕੇ ਫੇਰ ਹੀ ਆਊਂਗੀ।
ਆਦੀ 7000 ਆ, 5000 ਤਾਂ ਤੇਰੀ ਤਨਖਾਹ ਚ 2000 ਤੂੰ ਉੱਤੇ ਲੈ ਲੈ, ਕੁੜੀ ਨੂੰ ਨਾ ਕੋਈ ਚੱਜ ਦੇ ਫਲ ਫਰੂਟ ਦਵਾ ਦੀ, ਨਾਲ ਦਵਾਈ ਦਵਾ ਦੀ।
ਪਾਗਲ ਹੋਈ ਆਂ ਤੂੰ, ਮੈਂ ਇੰਨੇ ਪੈਸੇ ਕੀ ਕਰਨੇ ਨੇ?
ਲੈ ਦੀ, ਕਿਉਂ ਇੰਨੇ ਪੈਸੇ ਕਿਉਂ ਨਹੀਂ ਕਰਨੇ? ਨਾਲ ਤਾਂ ਕੁੜੀ ਨੂੰ ਹੈ ਦਵਾਈ ਦਵਾ ਦੀ, ਨਾਲੇ ਕੁਝ ਖਾਣ ਪੀਣ ਨੂੰ ਦਵਾਈ, ਨਾਲੇ ਆਏ ਘਰੇ ਕੁਝ ਰਾਸ਼ਨ ਪਾਣੀ ਦੀ ਲੋੜ ਹੁੰਦੀ ਆ ਉਹ ਲੈ ਕੇ ਦੇ ਆਈ।
ਹੋਰ ਤਾਂ ਸਾਰਾ ਕੁਛ ਹੈਗਾ, ਬਸ ਕੱਲੀ ਦਵਾਈ ਦਵਾਉਣੀ ਹੈ। ਜੇ ਤੂੰ ਬਾਹਲਾ ਕਹਿੰਦੀ ਨਾ ਮੈਨੂੰ 2000।
ਨਾ ਮੇਰੀ ਕੁਝ ਲੱਗਦੀ ਨਹੀਂ ਹੈਗੀ ਹੈ?
ਲੱਗਦੀ ਤਾਂ ਹੈਗੀ ਐ।
ਮੇਰੀ ਵੀ ਉਹ ਧੀ ਆ, ਹੈ ਮੈਨੂੰ ਵੀ ਓਨੀ ਫਿਕਰ ਆ। ਕੁਛ ਨਹੀਂ ਹੁੰਦਾ, ਪੈਸੇ ਨਾਲ ਥੋੜਾ ਵਰਤੀਦਾ ਹੁੰਦਾ। ਕੋਈ ਗੱਲ ਨਹੀਂ, ਤੂੰ ਜਾ ਕੁੜੀ ਨੂੰ ਦਵਾਈ ਦਵਾ ਹੈ, ਤੇ ਕੋਈ ਗੱਲ ਨੀ, ਫੇਰ ਜਿੰਨੇ ਦਿਨ ਲਾ ਕੇ ਉਹਨੇ ਲਾਈ ਕੰਮ ਮੈਂ ਪਿੱਛੇ ਆਪੇ ਸਾਂਭ ਲੂ, ਨਾਲੇ ਹੁਣ ਤਾਂ ਕੰਮ ਵਾਲੀ ਹੈਗੀ ਆ ਆਪਣੇ ਕੋਲ।
ਹਾਂ, ਤੇ ਤੂੰ ਨਾ ਇਹਦੇ ਕਨੀ ਮਾੜਾ ਜਿਹਾ ਧਿਆਨ ਰੱਖੀ, ਬਸ ਮੈਨੂੰ ਇਹੀ ਫਿਕਰ ਆ ਵੀ ਕਿਤੇ ਮਗਰੋਂ ਕੋਈ ਉਨੀ ਇੱਕੀ ਗੱਲ ਨਾ ਕਰਦੇ ਇਹ।
ਕੁਛ ਨਹੀਂ ਕਰਦੀ, ਮੇਰਾ ਪੂਰਾ ਧਿਆਨ ਆ। ਹੁਣ ਮੈਂ ਉਹ ਮਨਿੰਦਰ ਭੋਲੀ ਥੋੜਾ ਰਹੀ ਆ, ਪੂਰੀ ਝੰਟ ਆ, ਮੈਂ ਪੂਰਾ ਧਿਆਨ ਰੱਖੂੰਗੀ, ਇੱਧਰੋਂ ਤੇ ਇੱਧਰ ਚੀਜ਼ ਨਹੀਂ ਹਿੱਲਣ ਦਿੰਦੀ ਮੈਂ।
ਚੀਜ਼ ਤਾਂ ਹਿੱਲ ਜੂ, ਕੋਈ ਫਰਕ ਨਹੀਂ ਪੈਂਦਾ, ਪਰ ਮੁੰਡੇ ਦੀ ਗੌਰ ਰੱਖੀ, ਇਹਦਾ ਕੋਈ ਇਤਬਾਰ ਨਹੀਂ। ਬੇਈਮਾਨੇ ਦਾ ਪਿੜ ਖਾਲੀ ਦਾ ਖਾਲੀ ਹੁੰਦਾ, ਇਹ ਤਾਂ ਹੈਗੀ ਹੈ ਬੇਈਮਾਨੀ। ਇਹ ਨਹੀਂ ਪਤਾ ਕੀ ਕਰਦੇ ਕੀ ਨਾ ਕਰਦੇ। ਮੈਨੂੰ ਤਾਂ ਤੇਰੇ ਜਵਾਕ ਦੀ ਫਿਕਰ ਰਹਿੰਦੀ ਹੈ, ਹੋਰ ਨਹੀਂ ਮੈਨੂੰ ਕਾਸੇ ਦੀ ਫਿਕਰ।
ਕੋਈ ਗੱਲ ਨਹੀਂ, ਜਵਾਕ ਨੂੰ ਮੈਂ ਆਪਦੇ ਨਾਲ ਹੀ ਰੱਖੂੰਗੀ, ਜਮਾਂ ਨਹੀਂ ਅੱਖਾਂ ਤੋਂ ਦੂਰ ਕਰਦੀ ਹੈਗੀ। ਤੂੰ ਜਮਾਂ ਫਿਕਰ ਨਾ ਕਰ, ਬੇਚਿੰਤ ਹੋ ਗਏ ਨਾ, ਤੂੰ ਜਾ ਕੇ ਕੁੜੀ ਨੂੰ ਦਵਾਈ ਦਵਾ ਕੇ ਆ, ਇਹ ਜ਼ਰੂਰੀ ਆ। ਹੈ ਮੌਸਮ ਕਿੰਨਾ ਖਰਾਬ ਆ, ਮੁੜ ਕੇ ਜਵਾਕ ਦੇ ਕੰਮ ਜ਼ਿਆਦੇ ਵੱਧ ਜੂਗਾ, ਮੁੜ ਕੇ ਜ਼ਿਆਦੇ ਪੈਸੇ ਲੱਗਣ ਨੂੰ ਥਾਂ ਹੋ ਜਾਣਗੇ।
ਹਾਂ ਚੱਲ ਠੀਕ ਹੈ, ਫਿਰ ਮੈਂ ਜਾਂਦੀ ਹਾਂ। ਹੈਂ, ਅਤੇ ਬਾਕੀ ਤੂੰ ਕੰਮ ਸਾਂਭ ਲਈ, ਜੇ ਕੋਈ ਗੱਲਬਾਤ ਹੋਈ ਮੈਨੂੰ ਫੋਨ ਕਰਦੀ।
ਹਾਂ ਜਾ ਆ ਦੀ ਤੂੰ। ਮੈਂ ਆਪੇ ਫੋਨ ਕਰ ਦੂੰਗੀ ਦੀ ਤੈਨੂੰ, ਚੰਗਾ ਸਾਰੀਆਂ ਗੱਲਾਂ ਤੈਨੂੰ ਦੱਸ ਦੂੰਗੀ ਮੈਂ, ਤੂੰ ਫਿਕਰ ਨਾ ਕਰੀ, ਤੂੰ ਜਾ ਕੇ ਨਾ ਕੁੜੀ ਦਾ ਧਿਆਨ ਦੇ ਜਾ।
ਹਾਂ ਠੀਕ ਹੈ, ਚੰਗਾ ਮਨਿੰਦਰ।
ਜਾ ਜਾ ਆ ਦੀ।
ਲੈ ਦੇਖ ਲੈ ਵਿਚਾਰੀ ਕਿੰਨਾ ਕਰਦੀ ਆ, ਇਹਨੂੰ ਪੈਸਿਆਂ ਦਾ ਜਮੇ ਲਾਲਚ ਨਹੀਂ ਹੈਗਾ, ਇਹ ਵੀ ਮੋਹ ਦੀ ਭੁੱਖੀ ਆ। ਚਲ ਕੋਈ ਨਾ, ਵਿਚਾਰੀ ਇਹ ਵੀ ਤਾਂ ਮੇਰੇ ਨਾਲ ਖੜਦੀ ਆ, ਮੇਰਾ ਵੀ ਹੱਕ ਬਣਦਾ ਵੀ ਮੈਂ ਇਹਦੇ ਨਾਲ ਖੜਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਆ ਜੋ ਕਿ ਤੁਹਾਡੇ ਲਈ ਲਾਭਦਾਇਕ ਹੋਊਗੀ। ਆ ਬਾਈ ਵਰਗਾਂ ਨੇ ਨਵਾਂ ਕੰਮ ਸਟਾਰਟ ਕੀਤਾ ਹੈਗਾ, ਵਿੰਟੇਜ ਡਰਾਈ ਕਲੀਨਰ। ਬਾਈ ਵਰਗੇ ਘਰੇ ਆ ਕੇ ਆਪਣੀ ਗੱਡੀ, ਸੋਫੇ ਜਾਂ ਕੋਈ ਵੀ ਚੀਜ਼ ਡਰਾਈ ਕਲੀਨ ਕਰਾਉਣੀ ਆ, ਘਰੇ ਆ ਕੇ ਬਈ ਕੰਮ ਕਰਕੇ ਜਾਂਦੇ ਨੇ। ਬਹੁਤ ਸਾਫ਼ ਸੁਥਰਾ ਕੰਮ ਕਰਦੇ ਆ। ਅਸੀਂ ਆ ਦੋਨੇ ਗੱਡੀਆਂ ਬਾਈ ਵਰਗਿਆਂ ਤੋਂ ਵਾਸ਼ ਕਰਾਈਆਂ ਨੇ ਤੇ ਡਰਾਈ ਕਲੀਨ ਕਰਾਈਆਂ ਨੇ। ਬਹੁਤ ਵਧੀਆ ਕੰਮ ਕੀਤਾ ਬਾਈ ਵਰਗਿਆਂ ਨੇ, ਹੈ ਸਹੁੰ ਲੱਗੇ ਰੂਹ ਖੁਸ਼ ਹੋ ਗਈ। ਪਹਿਲਾਂ ਤਾਂ ਤੁਸੀਂ ਬਾਈ ਵਰਗਿਆਂ ਦਾ ਕੰਟੈਕਟ ਰੱਖੋ। ਆ ਬਾਈ ਵਰਗਿਆਂ ਦਾ ਕੰਟੈਕਟ ਹੈ ਤੇ ਆ ਬਾਈ ਵਰਗਿਆਂ ਦਾ ਨਾਮ ਹੈ, ਤੁਸੀਂ ਦੇਖੋ 62394 72067, ਇਹ ਬਾਈ ਵਰਗਿਆਂ ਦਾ ਨੰਬਰ ਆ।
ਇਸ ਨੰਬਰ ਤੇ ਕਾਲ ਕਰੋ ਤੇ ਇਹਨਾਂ ਨੂੰ ਘਰੇ ਬੁਲਾਓ, ਬਹੁਤ ਸੋਹਣਾ ਕੰਮ ਕਰਦੇ ਨੇ, ਤੁਸੀਂ ਵੀ ਖੁਸ਼ ਹੋ ਜਾਓਗੇ।
ਹਾਂ, ਨਾਲ ਨਾਲ ਤੁਹਾਨੂੰ ਅਸੀਂ ਇਹ ਵੀਡੀਓ ਦੇ ਵਿੱਚ ਚੱਲਦੇ ਹੋਏ ਕੱਟਸ ਦਿਖਾਵਾਂਗੇ ਜਿਹੜੇ ਬਾਈ ਵਰਗੇ ਨੇ ਮਿਹਨਤ ਕੀਤੀ ਆ, ਠੀਕ ਹੈ। ਬਹੁਤ ਵਧੀਆ ਕੰਮ ਆ, ਸਹੁੰ ਲੱਗੇ ਰੂਹ ਖੁਸ਼ ਹੋ ਗਈ। ਅੰਦਰੋਂ ਗੱਡੀ ਦੇਖਿਓ ਤੁਸੀਂ, ਨਾਲ ਨਾਲ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣਾ ਕੰਮ ਕੀਤਾ ਬਾਈ ਵਰਗਿਆਂ ਦਾ। ਜਿਹੜਾ ਮੇਨ ਆਫਿਸ ਹੈ ਉਹ ਹੈਗਾ ਬੀਬੀ ਵਾਲੇ ਚੌਂਕ ਦੇ ਵਿੱਚ, ਨੇੜੇ ਹੈਗਾ ਚਾਵਲਾ ਚਾਵਲਾ ਰੈਸਟੋਰੈਂਟ। ਉੱਥੇ ਜਾ ਕੇ ਵਿਜ਼ਿਟ ਕਰਿਓ, ਨਹੀਂ ਤਾਂ ਫਿਰ ਤੁਹਾਨੂੰ ਨੰਬਰ ਮਿਲ ਹੀ ਗਿਆ, ਨੰਬਰ ਤੇ ਤੁਸੀਂ ਕਾਲ ਕਰਿਓ ਤੇ ਬਾਈ ਵਰਗੇ ਕਿਤੇ ਵੀ ਹੋਵੇ, ਬਾਈ ਵਰਗੇ ਲੁਧਿਆਣੇ ਤੱਕ ਦੀ ਸਰਵਿਸ ਵੀ ਦਿੰਦੇ ਆ। ਤੁਸੀਂ ਐਂ ਦੇਖ ਲਓ, ਇੰਨਾ ਵਧੀਆ ਕੰਮ ਆ, ਬਠਿੰਡੇ ਤੋਂ ਲੈ ਕੇ ਕਿਤੇ ਵੀ ਜਾ ਕੇ ਤੁਸੀਂ ਇਹ ਕੰਮ ਕਰਵਾ ਸਕਦੇ ਹੋ।